ਨਮਸਕਾਰ, DDPunjabi ਦੇ ਉੱਤੇ ਪ੍ਰੋਗਰਾਮ ਅੱਜ ਦੀ ਚਰਚਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ। ਦੋਸਤੋ, ਸਾਲ ਦੋ ਹਜ਼ਾਰ ਪੱਚੀ, ਅੱਜ ਸਾਲ ਦੋ ਹਜ਼ਾਰ ਪੱਚੀ ਦਾ ਆਖਰੀ ਸ਼ਨੀਚਰਵਾਰ ਤੇ ਅੱਜ ਦੀ ਚਰਚਾ ਦਾ ਆਖਰੀ ਐਪੀਸੋਡ ਇਸ ਸਾਲ ਦਾ। ਸਾਲ ਭਰ ਅਸੀਂ ਬਹੁਤ ਵਿਸ਼ਿਆਂ ਨੂੰ ਲੈ ਕੇ ਇਸ ਮੰਚ ਤੇ ਤੁਹਾਡੇ ਨਾਲ ਚਰਚਾ ਕਰਦੇ ਰਹੇ ਹਾਂ, ਆਪਣੇ ਮਾਹਿਰਾਂ ਨਾਲ ਚਰਚਾ ਕਰਦੇ ਰਹੇ ਹਾਂ। ਬਹੁਤ ਕੁਝ ਜੋ ਦੇਸ਼ ਵਿਦੇਸ਼ ਦੀ ਧਰਤੀ ਤੇ ਵਾਪਰਿਆ, ਅਸੀਂ ਆਪਣੇ ਇਸ ਮੰਚ ਦੇ ਉੱਤੇ ਉਸ ਨੂੰ ਚਰਚਾ ਦਾ ਵਿਸ਼ਾ ਬਣਾਇਆ। ਬਹੁਤ ਕੁਝ ਇਸ ਦੋ ਹਜ਼ਾਰ ਪੱਚੀ ਦੇ ਵਿੱਚ ਅਜਿਹਾ ਹੋਇਆ ਜਿਹੜਾ ਪਹਿਲਾਂ ਕਦੀ ਨਹੀਂ ਸੀ ਹੋਇਆ, ਤੇ ਕੁਝ ਪਿਛਲੀਆਂ ਚੀਜ਼ਾਂ ਨੂੰ ਅਗਾਂਹ ਲੈ ਕੇ ਇਹ ਦੋ ਹਜ਼ਾਰ ਪੱਚੀ ਹੁਣ ਆਪਣੀ ਸਮਾਪਤੀ ਵੱਲ ਨੂੰ ਜਾ ਰਿਹਾ ਹੈ। ਅੱਜ ਅਸੀਂ ਇਸ ਮੰਚ ਦੇ ਉੱਤੇ ਕੁਝ ਲੇਖਾ ਜੋਖਾ ਕਰਨਾ ਹੈ ਦੋ ਹਜ਼ਾਰ ਪੱਚੀ ਨੂੰ ਲੈ ਕੇ। ਸਾਡਾ ਅੱਜ ਦਾ ਵਿਸ਼ਾ ਵੀ ਇਸੇ ਚੀਜ਼ ਨੂੰ ਲੈ ਕੇ ਹੈ ਕਿ ਲੇਖਾ ਜੋਖਾ ਸਾਲ ਦੋ ਹਜ਼ਾਰ ਪੱਚੀ, ਕੀ ਕੀ ਵਾਪਰਿਆ, ਕਿਸ ਤਰ੍ਹਾਂ ਘਟਨਾਵਾਂ ਹੋਈਆਂ, ਕੀ ਭਾਰਤ ਨੂੰ ਕੌਮਾਂਤਰੀ ਪੱਧਰ ਤੇ ਘਟ ਰਹੀਆਂ ਘਟਨਾਵਾਂ ਦਾ ਅਸਰ ਹੋਇਆ, ਕੀ ਭਾਰਤ ਵਿੱਚ ਘਟੀਆਂ ਘਟਨਾਵਾਂ ਦਾ ਅਸਰ ਹੋਇਆ, ਕਿਸ ਤਰ੍ਹਾਂ ਭਾਰਤ ਤਰੱਕੀ ਦੇ ਰਾਹਾਂ ਦੇ ਉੱਤੇ ਇਸ ਸਾਲ ਅਗਾਂਹ ਵਧਿਆ। ਬਹੁਤ ਕੁਝ ਅਸੀਂ ਆਪਣੇ ਮਾਹਿਰਾਂ ਨਾਲ ਇਸ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ ਤੇ ਸਭ ਤੋਂ ਪਹਿਲਾਂ ਉਹਨਾਂ ਮਾਹਿਰਾਂ ਨਾਲ ਤੁਹਾਡੀ ਮੈਂ ਜਾਣ ਪਹਿਚਾਣ ਕਰਾ ਦਾਂ। ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਹਰਕਮਲ। ਡਾਕਟਰ ਹਰਕਮਲ ਰਿਟਾਇਰਡ ਪ੍ਰੋਫੈਸਰ ਹਨ ਐਸ ਡੀ ਕਾਲਜ ਜਲੰਧਰ ਦੇ। ਬਹੁਤ ਕੁਝ ਪੜ੍ਹਾਉਂਦਿਆਂ, ਲਿਖਦਿਆਂ, ਕਰਦਿਆਂ ਇਹਨਾਂ ਨੇ ਆਪਣੇ ਸਟੂਡੈਂਟਸ ਨੂੰ ਵੀ ਦੱਸਿਆ ਹੋਵੇਗਾ, ਆਪਣੇ ਜ਼ਿਹਨ ਦੇ ਵਿੱਚ ਵੀ ਰੱਖਿਆ ਹੋਵੇਗਾ, ਤੇ ਅੱਜ ਇਹਨਾਂ ਕੋਲੋਂ ਬਹੁਤ ਕੁਝ ਪੁੱਛਾਂਗੇ ਵੀ ਜੋ ਇਹਨਾਂ ਨੂੰ ਚੰਗਾ ਲੱਗਿਆ ਇਸ ਸਾਲ ਦੇ ਵਿੱਚ ਜਾਂ ਜੋ ਇਹਨਾਂ ਨੂੰ ਲੱਗਿਆ ਕਿ ਅਜਿਹੀਆਂ ਘਟਨਾਵਾਂ ਕਿਤੇ ਨਾ ਕਿਤੇ ਰੁਕ ਸਕਦੀਆਂ ਸਨ। ਤੇ ਦੂਸਰੇ ਮਾਹਿਰ ਨੇ ਸਾਡੇ ਨਾਲ ਰਾਜੀਵ ਭਾਸਕਰ। ਰਾਜੀਵ ਭਾਸਕਰ ਜੀ ਸੀਨੀਅਰ ਜਰਨਲਿਸਟ ਨੇ। ਇਹ ਜਾਣਦੇ ਹਾਂ ਕਿ ਰਾਜੀਵ ਭਾਸਕਰ ਜੀ ਬਹੁਤ ਵਧੀਆ ਲੇਖਕ ਨੇ, ਲਿਖਦੇ ਨੇ, ਬੋਲਦੇ ਬਹੁਤ ਵਧੀਆ ਨੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹਰੇਕ ਚੀਜ਼ ਨੂੰ ਪੇਸ਼ ਕਰਦੇ ਨੇ। ਅੱਜ ਅਸੀਂ ਵੀ ਇਹਨਾਂ ਕੋਲੋਂ ਜਾਣਾਂਗੇ ਕਿਉਂਕਿ ਕਿਹਾ ਜਾਂਦਾ ਕਿ ਏ ਆਈ ਸਿਰਫ ਨੇ ਇਨਸਾਨ ਨੂੰ ਨਹੀਂ ਬਣਾਇਆ, ਇਨਸਾਨ ਨੇ ਏ ਆਈ ਨੂੰ ਬਣਾਇਆ, ਤੇ ਉਹ ਕੁਝ ਅਜਿਹੇ ਕੰਪਿਊਟਰਾਈਜ਼ਡ ਦਿਮਾਗਾਂ ਦੀ ਹੀ ਖੋਜ ਹੈ ਜਿਸ ਦੇ ਕਾਰਨ ਅੱਜ ਅਸੀਂ ਕੰਪਿਊਟਰ ਜਾਂ ਏ ਆਈ ਵਰਗੀਆਂ ਚੀਜ਼ਾਂ ਨੂੰ ਵਰਤ ਰਹੇ ਹਾਂ, ਤੇ ਉਹਨਾਂ ਵਿੱਚੋਂ ਇੱਕ ਦਿਮਾਗ ਰਾਜੀਵ ਭਾਸਕਰ ਜੀ ਦਾ ਹੈ। ਤੇ ਮੈਂ ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ ਸਵਾਗਤ ਕਰਦਾ ਜੀ ਸਟੂਡੀਓ ਦੇ ਵਿੱਚ।
ਧੰਨਵਾਦ ਜੀ।
ਦੋਸਤੋ, ਵਿਸ਼ਾ ਤੁਸੀਂ ਜ਼ਰੂਰ ਦੇਖਿਆ, ਸੁਣਿਆ, ਪੜ੍ਹਿਆ ਹੋਵੇਗਾ ਤੇ ਜਾਣਨਾ ਵੀ ਚਾਹੁੰਦੇ ਹੋਵੋਗੇ, ਤੇ ਅਸੀਂ ਉਸ ਘਟਨਾਵਾਂ ਨੂੰ ਤੁਹਾਡੇ ਨਾਲ ਇੱਕ ਵਾਰ ਰਿਵਾਈਂਡ ਕਰਕੇ ਉਹਨਾਂ ਦੀ ਸਾਰੀ ਲੇਖਾ ਜੋਖਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਮੈਡਮ ਮੈਂ ਤੁਹਾਡੇ ਨਾਲ, ਕਿਉਂਕਿ ਇਸ ਸਾਲ ਦੀ ਸਭ ਤੋਂ ਵੱਡੀ ਘਟਨਾ ਅਗਰ ਕੀਤੀ ਜਾਵੇ, ਦੇਖੀ ਜਾਵੇ, ਹਾਲਾਂਕਿ ਕੌਮਾਂਤਰੀ ਪੱਧਰ ਦੇ ਉੱਤੇ, ਤਾਂ ਉਹ ਸੀ ਅਮਰੀਕਾ ਦੀਆਂ ਚੋਣਾਂ ਤੇ ਅਮਰੀਕਾ ਦੀਆਂ ਚੋਣਾਂ ਦੇ ਵਿੱਚ ਟਰੰਪ ਦੀ ਵਾਪਸੀ।
ਹਾਂਜੀ ਹਾਂਜੀ
ਕਿਸ ਤਰ੍ਹਾਂ ਟਰੰਪ ਦੀ ਵਾਪਸੀ ਨੂੰ ਅਮਰੀਕਾ ਦੇ ਆਧਾਰ ਤੇ ਲੈਂਦੇ ਹੋ ਜਾਂ ਫਿਰ ਪੂਰੇ ਜੋ ਕੌਮਾਂਤਰੀ ਪੱਧਰ ਤੇ ਉਹਨਾਂ ਦੀ ਵਾਪਸੀ ਨੂੰ ਲੈਂਦੇ ਹੋ ਤੇ ਭਾਰਤ ਦੇ ਅਸਰ ਦੇ ਉੱਤੇ ਲੈਂਦੇ ਹੋ?
ਸਰ, ਨਮਸਕਾਰ।
ਟਰੰਪ ਸਰ ਦੀ ਦੂਸਰੀ ਜਿਹੜੀ ਵਾਪਸੀ ਆਈ ਹੈ, ਉਸ ਦੇ ਨਾਲ ਬਹੁਤ ਸਾਰੀ ਹਿਲਜੁਲ ਮਚੀ ਸਾਡੇ ਭਾਰਤ ਹੀ ਨਹੀਂ, ਸਾਰੇ ਦੇਸ਼ਾਂ ਦੇ ਵਿੱਚ ਹੀ, ਕਿਉਂਕਿ ਜਦੋਂ ਹੀ ਆਏ ਆ, ਉਹਨਾਂ ਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਤਾਂ ਟੈਰਿਫ ਪਾਲਿਸੀ ਜਿਹੜੀ ਸੀਗੀ, ਉਸ ਦੇ ਵਿੱਚ ਬਹੁਤ ਸਾਰਾ ਬਦਲਾਵ ਲਿਆਂਦਾ, ਕਿਉਂਕਿ ਉਸ ਨਾਲ ਟੈਰਿਫ ਪਾਲਿਸੀ ਦੇ ਆਉਣ ਦੇ ਨਾਲ ਦੇਸ਼ਾਂ ਦੇ ਵਿੱਚ ਭਗਦੜ ਮਚ ਗਈ।
ਜੀ
ਲੋਕਾਂ ਨੂੰ, ਮਤਲਬ ਕਿ ਹਰ ਸਰਕਾਰ ਨੂੰ, ਦੇਸ਼ ਦੀ ਸਰਕਾਰ ਨੂੰ ਇਸ ਗੱਲ ਦਾ ਫਿਕਰ ਲੱਗ ਗਿਆ, ਕਿਉਂਕਿ ਉਹਨਾਂ ਦੀ ਜਿਹੜੀ ਆਯਾਤ ਦੀ ਨਿਰਯਾਤ ਦੀ ਪਾਲਿਸੀ ਸੀਗੀ, ਉਸ ਵਿੱਚ ਬਹੁਤ ਸਾਰੇ ਬਦਲਾਵ ਲਿਆਉਣੇ ਪੈਣੇ ਸੀ। ਦੂਸਰੀ ਪਾਲਿਸੀ ਉਹਨਾਂ ਦੀ ਇਮੀਗ੍ਰੇਸ਼ਨ ਦੀ ਜਿਹੜੀ ਹੈ, ਉਹ ਸਭ ਤੋਂ ਜ਼ਿਆਦਾ ਮਤਲਬ ਡਰ ਵਾਲੀ ਪੈਦਾ ਹੋ ਗਈ ਸਥਿਤੀ, ਕਿਉਂਕਿ ਬਹੁਤ ਸਾਰੇ ਭਾਰਤੀ ਜਾਂ ਏਸ਼ੀਆ ਤੋਂ ਵੀ ਲੋਕ ਜਿਹੜੇ ਸੀਗੇ, ਉਹ ਅਮਰੀਕਾ ਵਿੱਚ ਗਏ ਹੋਏ ਸੀਗੇ ਔਰ ਉਹਨਾਂ ਨੇ ਉਹਨਾਂ ਵਾਸਤੇ ਕਈ ਤਰ੍ਹਾਂ ਦੇ ਨਵੇਂ ਕਾਨੂੰਨ ਜਿਹੜੇ ਨੇ ਉਹ ਲਾਗੂ ਕਰ ਦਿੱਤੇ।
ਜੀ ਲਾਗੂ ਕਰ
ਉਹਨਾਂ ਇਮੀਗ੍ਰੇਸ਼ਨ ਦੀ ਜਿਹੜੀ ਲੋਕਾਂ ਵਾਸਤੇ ਨਿਯਮ ਸੀਗੇ ਕਿ ਐਚ ਵਨ ਵਾਸਤੇ ਕਿਹੜਾ ਵੀਜ਼ਾ ਚਾਹੀਦਾ ਹੈ, ਕਿੰਨੇ ਦੇਰ ਤੱਕ ਉਹ ਰੁਕ ਸਕਦੇ ਨੇ, ਇਹ ਸਾਰੇ ਜਿਹੜੇ ਨਵੇਂ ਨਿਯਮ ਉਹਨਾਂ ਦੇ ਸ਼ੁਰੂ ਹੋਏ, ਉਹਨਾਂ ਨੇ ਹਰ ਤਰ੍ਹਾਂ ਦੇ ਲੋਕਾਂ ਦੀ, ਉੱਥੋਂ ਦੇ ਲੋਕਾਂ ਦੇ ਵਿੱਚ ਡਰ ਬਹੁਤ ਪੈਦਾ ਕੀਤਾ ਹੈ।
ਟੈਰਿਫ ਦਾ ਆਧਾਰ ਮੰਨੀਏ ਰਾਜੀਵ ਭਾਸਕਰ ਜੀ, ਤਾਂ ਟੈਰਿਫ ਦੇ ਆਧਾਰ ਤੇ ਤੁਸੀਂ ਟਰੰਪ ਜੀ ਦੀ ਵਾਪਸੀ ਨੂੰ ਕਿਸ ਤਰ੍ਹਾਂ ਮੰਨਦੇ ਹੋ? ਕਿਉਂਕਿ ਆਂਦੇ ਹੀ ਉਹਨੇ ਇੱਕ ਵਾਰ ਤਾਂ ਪੂਰੇ ਮਤਲਬ ਵਿਸ਼ਵ ਦੇ ਵਿੱਚ ਜਿਹੜੇ ਲੋਕ ਉਹਨਾਂ ਦੇ ਨਾਲ ਥੋੜਾ ਜਿਹਾ ਵੀ ਲੈਣ ਦੇਣ ਦੇ ਲਈ ਉਹ ਕਰਦੇ ਸੀ, ਉਹਨਾਂ ਦੇ ਟੈਰਿਫ ਪਾਲਿਸੀ ਦੇ ਹਿਸਾਬ ਨਾਲ ਟੈਰਿਫ ਬਹੁਤ ਵਧਾ ਦਿੱਤੇ ਸੀਗੇ। ਉਹਨਾਂ ਦੇ ਆਉਣ ਦਾ ਪ੍ਰਭਾਵ ਭਾਰਤ ਦੇ ਉੱਤੇ ਕਿੰਨਾ ਕੁ ਪਿਆ?
ਦੇਖੋ, ਭਾਰਤ ਦੇ ਉੱਤੇ ਇਸ ਗੱਲ ਦਾ ਪ੍ਰਭਾਵ ਤੇ ਪਿਆ। ਤੁਹਾਨੂੰ ਯਾਦ ਹੋਏਗਾ, ਜਦ ਟਰੰਪ ਉਹਨਾਂ ਕੈਂਪੇਨ ਕਰ ਰਹੇ ਸੀਗੇ ਆਪਣੇ ਇਲੈਕਸ਼ਨ ਨੂੰ ਜਿੱਤਣ ਵਾਸਤੇ, ਉਸ ਵਕਤ ਹੀ ਇਸ ਗੱਲ ਦਾ ਆਗਾਜ਼ ਹੋ ਗਿਆ ਸੀਗਾ ਕਿ ਭਾਰਤ ਦੇ ਉੱਤੇ ਕੀ ਇੰਪੈਕਟ ਪੈਣ ਵਾਲਾ ਇਮੀਗ੍ਰੇਸ਼ਨ ਪਾਲਿਸੀ।
ਜੀ, ਜੀ
ਔਰ ਉਹਨਾਂ ਨੇ ਇਹ ਕਿਹਾ ਸੀਗਾ ਕਿ ਨੈਸ਼ਨਲ ਲੈਵਲ ਤੇ ਮਾਸ ਸਕੇਲ ਦੇ ਵਿੱਚ ਡਿਪੋਰਟੇਸ਼ਨ ਹੋਣਗੇ।
ਜੀ।
ਔਰ ਜਦੋਂ ਟਰੰਪ ਉਹਨਾਂ ਵੀਹ ਜਨਵਰੀ ਨੂੰ ਸਹੁੰ ਚੱਕਦੇ ਨੇ, ਤੇ ਉਸ ਸਹੁੰ ਚੱਕ ਸੈਰਾਮਨੀ ਦੇ ਵਿੱਚ ਹੀ ਇਸ ਗੱਲ ਦਾ ਐਲਾਨ ਹੋ ਗਿਆ ਸੀਗਾ ਵੀ ਜਿਹੜੇ ਸਟੈਪਸ ਟਰੰਪ ਉਹਨਾਂ ਚੱਕ ਸਕਦੇ ਨੇ।
ਜੀ,
ਹੁਣ ਗੱਲ ਟੈਰਿਫ ਦੀ ਕਰੀਏ, ਤੁਸੀਂ ਇਹ ਦੇਖੋ ਵੀ ਟੈਰਿਫ ਉਹ ਕੋਈ ਕੰਟਰੀ ਨਹੀਂ ਜਿਹਦੇ ਉੱਤੇ ਉਹਨਾਂ ਨੇ ਟੈਰਿਫ ਰੱਜ ਕੇ ਨਾ ਲਾਇਆ ਹੋਏ।
ਜੀ, ਬਿਲਕੁਲ।
ਯੂਰੋਪੀਅਨ ਯੂਨੀਅਨ ਦੇ ਨਾਲ ਕਦੀ ਸਮਝੌਤਾ ਹੋਇਆ, ਚਾਈਨਾ ਦੇ ਉੱਤੇ ਕਦੀ ਇੱਕ ਸੌ ਪੰਤਾਲੀ ਪਰਸੈਂਟ ਟੈਰਿਫ, ਕਈ ਵਾਰ ਪੰਜ ਸੌ ਪਰਸੈਂਟ ਟੈਰਿਫ ਦੀ ਧਮਕੀ, ਤੇ ਫਾਈਨਲੀ ਇੰਡੀਆ ਦੇ ਉੱਤੇ ਚਾਰ ਅਗਸਤ ਨੂੰ ਪੱਚੀ ਪਰਸੈਂਟ, ਸਤਾਈ ਅਗਸਤ ਨੂੰ ਹੋਰ ਪੱਚੀ ਪਰਸੈਂਟ।
ਬਿਲਕੁਲ ਬਿਲਕੁਲ।
ਯਾਨੀ ਉਹ ਪੱਚੀ ਪਰਸੈਂਟ ਟੈਰਿਫ ਇਸ ਕਰਕੇ ਲਾਇਆ ਕਿ ਆਪਾਂ ਯੂਕਰੇਨ ਰਸ਼ੀਆ ਤੋਂ ਤੇਲ ਖਰੀਦ ਰਹੇ ਹਾਂ, ਸਸਤਾ ਤੇਲ ਖਰੀਦ ਰਹੇ ਹਾਂ, ਕਹਿੰਦੇ ਤੇਲ ਖਰੀਦੋਗੇ ਤੇ ਪੱਚੀ ਪਰਸੈਂਟ ਟੈਰਿਫ ਹੋਰ।
ਬਿਲਕੁਲ।
ਹੁਣ ਵੈਸੇ ਹੁਣ ਇਹ ਸਾਲ ਜਾ ਰਿਹਾ ਔਰ ਇਸ ਸਾਲ ਦੇ ਵਿੱਚ ਕੱਲ੍ਹ ਪਰਸੋਂ ਹੀ ਮੈਂ ਖਬਰ ਪੜ੍ਹ ਰਿਹਾ ਸੀਗਾ ਵੀ ਇੰਡੀਆ ਨੇ ਦੋ ਟੁਕ ਕਹਿ ਦਿੱਤਾ ਉਹਨਾਂ ਨੂੰ, ਅਮਰੀਕਾ ਵਾਲਿਆਂ ਨੂੰ, ਕਿ ਵੀ ਇਹ ਜਿਹੜਾ ਪੰਜਾਹ ਪਰਸੈਂਟ ਟੈਰਿਫ ਹੈ, ਪੰਦਰਾਂ ਪਰਸੈਂਟ ਕਰੋ ਤਾਂ ਜਾ ਕੇ ਗੱਲ ਬਣੇਗੀ।
ਜੀ,
ਔਰ ਇੱਦਾਂ ਦੀ ਸਿਗਨਲਸ ਹੁਣ ਉੱਥੋਂ ਆ ਵੀ ਰਹੇ ਨੇ, ਕਿਉਂਕਿ ਇੰਡੀਆ ਦੇ ਉੱਤੇ ਜਿਹੜਾ ਪੰਜਾਹ ਪਰਸੈਂਟ ਟੈਰਿਫ ਲਾਇਆ, ਇਹਦਾ ਵਿਰੋਧ ਅਮਰੀਕਨ ਪਾਰਲੀਮੈਂਟ ਤੱਕ ਵੀ ਹੋਇਆ ਔਰ ਉੱਥੇ ਦੇ ਕਾਫੀ ਸਾਰੇ ਐਮਪੀਜ਼ ਨੇ ਇੰਡੀਆ ਦੇ ਨਾਲ ਜਿਹੜੇ ਅਮਰੀਕਾ ਦੇ ਰਿਸ਼ਤੇ ਬੜੇ ਸੁਖਾਵੇਂ ਹੁੰਦੇ ਸੀ, ਉਹਨਾਂ ਰਿਸ਼ਤਿਆਂ ਦੇ ਵਿੱਚ ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਜਦ ਜਿਸ ਕੰਟਰੀ ਦੇ ਉੱਤੇ ਟੈਰਿਫ ਲਾਇਆ ਜਾਏਗਾ ਤੇ ਉਸ ਕੰਟਰੀ ਦਾ ਰਿਲੇਸ਼ਨਸ ਦੂਜੀ ਕੰਟਰੀਆਂ ਨਾਲ ਤੇ ਵੱਧ ਰਿਹਾ, ਪਰ ਅਮਰੀਕਾ ਦੇ ਨਾਲ ਹੁਣ ਦੇਖਦੇ ਹਾਂ ਅੱਗੇ ਕੀ ਹੁੰਦਾ।
ਬਿਲਕੁਲ, ਜੀ ਜੀ, ਜੀ, ਭਾਰਤ ਦੀ ਪਾਲਿਸੀਜ਼ ਦਾ ਕਿਤੇ ਨਾ ਕਿਤੇ ਤਾਂ ਹੁਣ ਅਮਰੀਕਾ ਦੇ ਵਿੱਚ ਵੀ ਟਰੰਪ ਦੀ ਪਾਲਿਸੀ ਦਾ ਵਿਰੋਧ ਹੋ ਗਿਆ, ਭਾਰਤ ਦੇ ਹੱਕ ਦੇ ਵਿੱਚ ਜਿਹੜਾ ਚੱਲ ਪਿਆ। ਭਾਰਤ ਦੀਆਂ ਪਾਲਿਸੀ ਜਿਹੜੀਆਂ ਕਾਮਯਾਬ ਹੁੰਦੀਆਂ ਨਜ਼ਰ ਆਉਂਦੀਆਂ ਨੇ, ਜਿਸ ਤਰ੍ਹਾਂ ਭਾਰਤ ਸਰਕਾਰ ਇਹ ਪਾਲਿਸੀਜ਼ ਨੂੰ ਇਸ ਨੂੰ ਟੈਕਲ ਕਰ ਰਹੀ ਹੈ, ਇਹ ਵੀ ਇਹ ਜਿਹੜਾ ਹੈ ਹੁਣ ਉੱਥੇ ਦੇ ਲੋਕ ਵੀ ਜਿਹੜੇ ਆ ਵਿਰੋਧ ਕਰ ਰਹੇ ਆ ਵੀ ਇਹ ਪੰਜਾਹ ਪਰਸੈਂਟ ਟੈਰਿਫ ਜਿਹੜਾ ਇੰਡੀਆ ਤੇ ਲੱਗਿਆ ਨਹੀਂ ਲੱਗਣਾ ਚਾਹੀਦਾ। ਲੇਕਿਨ ਇਹਦੇ ਨਾਲ ਨਾਲ ਇੱਕ ਹੋਰ ਵਿਸਥਾਰ ਹੋਇਆ। ਇਹ ਤੋਂ ਬਾਅਦ ਚੱਲੀਏ ਏ ਆਈ ਵਿਸਥਾਰ ਦੇ ਵਿੱਚ ਹੈ। ਪੂਰਾ ਦੋ ਹਜ਼ਾਰ ਪੱਚੀ ਇੱਕ ਨਵੇਂ ਟ੍ਰੈਂਡ ਦੇ ਨਾਲ ਚੱਲ ਰਿਹਾ। ਕੰਪਿਊਟਰ ਆਇਆ ਸੀ ਤਾਂ ਬਹੁਤ ਸਾਰੇ ਲੋਕਾਂ ਨੇ ਕੰਪਿਊਟਰ ਦੀ ਵੀ ਵਿਰੋਧਤਾ ਕੀਤੀ ਸੀ ਵੀ ਕੰਪਿਊਟਰ ਨੁਕਸਾਨ ਦੇਗਾ, ਬਹੁਤ ਸਾਰਾ ਬੇਰੁਜ਼ਗਾਰੀ ਜਿਹੜੀ ਆ ਉਹ ਫੈਲਾਏਗਾ। ਹੁਣ ਏ ਆਈ ਆ ਗਿਆ। ਏ ਆਈ ਦਾ ਵਿਸਤਾਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਪੋਜ਼ਿਟਿਵਲੀ, ਨੈਗੇਟਿਵਲੀ?
ਏ ਆਈ ਪਾਲਿਸੀ ਜਿਹੜੀ ਹੈ, ਨਵਾਂ ਜਿਹੜਾ ਵਿਸਤਾਰ ਆਇਆ ਸੰਚਾਰੀ ਸਾਧਨਾਂ ਦੇ ਵਿੱਚ, ਉਹਦੇ ਨਾਲ ਸਾਨੂੰ ਫਾਇਦੇ ਤਾਂ ਬਹੁਤ ਨੇ, ਪਰ ਇੱਕ ਪਾਸੇ ਨੁਕਸਾਨ ਵੀ ਬਹੁਤ ਹਨ।
ਜੀ ਜੀ
ਜੇ ਫਾਇਦਿਆਂ ਤੋਂ ਦੇਖੋ ਤਾਂ ਏ ਆਈ ਦੀ ਮਦਦ ਦੇ ਨਾਲ ਇੱਕ ਨਵਾਂ ਇਨਸਾਨ ਜਿਹੜਾ ਹੈ ਉਹ Doordarshan 'ਤੇ ਜਾਂ ਕਿਸੇ ਵੀ ਸੰਚਾਰ ਸਾਧਨ 'ਤੇ ਅਸੀਂ ਉਸਦਾ ਇੱਕ ਨਵਾਂ ਰੂਪ ਦੇਖ ਸਕਦੇ ਹਾਂ।
ਬਿਲਕੁਲ
ਔਰ ਏ ਆਈ ਦੀ ਮਦਦ ਦੇ ਨਾਲ ਜੇ ਦੂਸਰੇ ਪਾਸੇ ਦੇਖਦੇ ਹਾਂ ਤਾਂ ਬਹੁਤ ਸਾਰੇ ਕ੍ਰਾਈਮ ਜਿਹੜੇ ਨੇ ਉਹ ਵੱਧ ਗਏ ਨੇ। ਔਰ ਏ ਆਈ ਨੂੰ ਲੋਕ ਇਸ ਗੱਲੋਂ ਵੀ ਲੈ ਰਹੇ ਹਨ ਕਿ ਵਿਦਿਆਰਥੀਆਂ ਦੇ ਵਿੱਚ ਜੇ ਅਸੀਂ ਏ ਆਈ ਦੀ ਪਾਲਿਸੀ ਨੂੰ ਜ਼ਿਆਦਾ ਉਹਨਾਂ ਨੂੰ ਕਹਾਂਗੇ ਕਿ ਇਸ ਪਾਲਿਸੀ ਨੂੰ ਵਰਤਿਆ ਜਾਵੇ, ਤਾਂ ਉਹਨਾਂ ਦੀ ਜਿਹੜੀ ਕ੍ਰੀਏਟਿਵਨੈਸ ਹੈ, ਮਤਲਬ ਕ੍ਰੀਏਟੀਵਿਟੀ ਹੈ, ਉਹ ਖਤਮ ਹੁੰਦੀ ਜਾਏਗੀ, ਕਿਉਂਕਿ ਏ ਆਈ ਦੀ ਪਾਲਿਸੀ ਦੇ ਨਾਲ ਵਿਦਿਆਰਥੀ ਅੱਜ ਚੈਟ ਜੀ ਪੀ ਟੀ 'ਤੇ ਜਾਂ ਇਹਦੇ ਦੂਸਰੇ ਸਾਧਨਾਂ ਤੋਂ ਉਸਦੀ ਵਰਤੋਂ ਕਰਦੇ ਹਨ, ਐਪ ਭਰਦੇ ਹਨ ਔਰ ਆਪਣਾ ਕੰਮ ਕਰ ਰਹੇ ਹਨ।
ਜੀ। ਜੀ
ਬਸ ਉਸ ਪਾਲਿਸੀ ਦੇ ਨਾਲ ਉਹਨਾਂ ਵਿਦਿਆਰਥੀਆਂ ਦੀ ਜਿਹੜੀ ਕ੍ਰੀਏਟੀਵਿਟੀ ਹੈ ਜਾਂ ਸਾਡਾ ਜਿਹੜਾ ਦਿਮਾਗ ਦੀ ਅਸੀਂ ਵਰਤੋਂ ਕਰਦੇ ਸੀਗੇ, ਇਮੈਜੀਨੇਸ਼ਨ ਸੀਗੀ, ਉਹ ਸਾਡੀ ਹੌਲੀ ਹੌਲੀ ਏ ਆਈ ਦੀ ਮਦਦ ਨਾਲ ਖਤਮ ਹੋ ਰਹੀ ਹੈ।
ਏ ਆਈ ਕਿੱਥੋਂ ਤੱਕ ਹੈ, ਮੈਂ ਇਹ ਵੀ ਗੱਲ ਤੁਹਾਡੇ ਕੋਲ ਰਾਜੀਵ ਜੀ ਪੁੱਛਾਂਗਾ, ਲੇਕਿਨ ਮੈਂ ਨਾਲ ਇੱਕ ਗੱਲ ਕਰਾਂਗਾ ਵੀ ਇੱਕ ਕੌਮਾਂਤਰੀ ਪੱਧਰ ਤੋਂ ਹਟ ਕੇ ਜੇ ਮੈਂ ਆਪਣੇ ਭਾਰਤ ਦੀ ਗੱਲ ਕਰਾਂ ਤਾਂ ਇੱਕ ਆਪਰੇਸ਼ਨ ਸੰਧੂਰ ਹੋਇਆ ਜਦੋਂ ਪੁਲਵਾਮਾ ਦਾ ਕਾਂਡ ਹੋ ਗਿਆ, ਉਸ ਦਾ ਸਿੱਟਾ ਇਹ ਨਿਕਲਿਆ ਕਿ ਭਾਰਤ ਦੁਨੀਆ ਦੀ ਨਜ਼ਰ ਦੇ ਵਿੱਚ ਇੱਕ ਅਜਿਹਾ ਮੁਲਕ ਬਣ ਗਿਆ ਵੀ ਜਿਸ ਦਾ ਮੁਕਾਬਲਾ ਹੁਣ ਕਰਨਾ ਆਸਾਨ ਨਹੀਂ ਰਹੇਗਾ। ਤੁਹਾਡੀਆਂ ਨਜ਼ਰਾਂ ਦੇ ਵਿੱਚ ਆਪਰੇਸ਼ਨ ਸੰਧੂਰ ਨੂੰ ਅਗਰ ਅੱਜ ਉਸ ਕਾਂਡ ਨੂੰ ਯਾਦ ਕਰਕੇ ਅਸੀਂ ਉਸ ਦਾ ਲੇਖਾ ਜੋਖਾ ਕਰਨਾ ਹੋਵੇ, ਕੀ ਕਹੋਗੇ?
ਵੈਸੇ ਏ ਆਈ ਦਾ ਜ਼ਿਕਰ ਮੈਂ ਪਹਿਲੇ ਕਰਨਾ ਚਾਹਾਂਗਾ ਇੱਕ ਸ਼ਬਦਾਂ ਦੇ ਵਿੱਚ ਕਿ ਏ ਆਈ ਦੇ ਰਾਹੀਂ ਆਮ ਲੋਕਾਂ ਨੂੰ ਕੀ ਫਾਇਦਾ ਹੋ ਸਕਦਾ ਹੈ।
ਜੀ
ਇੱਕ ਬੜਾ ਸਿੰਪਲ ਜਿਹਾ ਇੰਸੀਡੈਂਟ ਹੈਗਾ, ਯੂ ਐਸ ਦੇ ਵਿੱਚ ਇੱਕ ਔਰਤ ਨੇ ਏ ਆਈ ਤੋਂ ਲਾਟਰੀ ਦਾ ਨੰਬਰ ਲੈ ਕੇ ਲਾਟਰੀ ਲੱਗ ਗਈ ਉਹਦੀ ਕਰੋੜਾਂ ਰੁਪਏ ਦਾ।
ਜੀ ਲਾਟਰੀ ਲੱਗੀ, ਕੀ ਬਾਤ,
ਤੇ ਤੁਸੀਂ ਏ ਆਈ ਦੀ ਲਿਮਿਟ ਤੁਸੀਂ ਕਿਸ ਤਰੀਕੇ ਨਾਲ ਅੰਦਾਜ਼ਾ ਲਾ ਸਕਦੇ ਹੋ ਵੀ ਏ ਆਈ ਕੁਝ ਵੀ ਕਰ ਸਕਦਾ। ਏ ਆਈ ਦੇ ਰਾਹੀਂ ਨੌਕਰੀਆਂ ਦੀ ਘਾਟ ਹੋਏਗੀ, ਇਹ ਸਾਰੀ ਗੱਲਾਂ ਨਾਲ ਦੇ ਨਾਲ ਚੱਲ ਰਹੀ ਹੈ, ਪਰ ਡਿਵੈਲਪਮੈਂਟ ਤੇ ਹੋਈ ਹੈ।
ਚੱਲੀਏ ਬਿਲਕੁਲ
ਹੁਣ ਆਪਾਂ ਆਪਰੇਸ਼ਨ ਸਿੰਦੂਰ ਤੇ ਆਈਏ।
ਜੀ
ਪੁਲਵਾਮਾ ਅਟੈਕ ਬਾਈ ਅਪ੍ਰੈਲ, ਉਸ ਤੋਂ ਬਾਅਦ ਸੱਤ ਮਈ, ਛੇ ਮਈ ਤੇ ਸੱਤ ਮਈ ਦੀ ਦਰਮਿਆਨੀ ਰਾਤ ਨੂੰ ਆਪਰੇਸ਼ਨ ਸਿੰਦੂਰ, ਕਿਉਂਕਿ ਭਾਰਤ ਵਾਸੀ ਸਵੇਰੇ ਜਦ ਉੱਠੇ ਤੇ ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਇਆ ਵੀ ਰਾਤੀ ਇੰਡੀਆ ਨੇ ਆਪਣਾ ਕੰਮ ਕਰਤਾ।
ਬਿਲਕੁਲ ਜੀ
ਖੁਸ਼ੀ ਵੀ ਹੋਈ, ਔਰ ਉਹ ਖੁਸ਼ੀ ਇਸ ਕਰਕੇ ਵੀ ਹੋਈ ਕਿਉਂਕਿ ਜਿਹੜਾ ਪੁਲਵਾਮਾ ਦੇ ਵਿੱਚ ਇਨਸੀਡੈਂਟ ਕੀਤਾ ਸੀ ਨਾ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਅੱਤਵਾਦੀਆਂ ਨੇ, ਉਹਦਾ ਬਦਲਾ ਲੈਣਾ ਹਰ ਭਾਰਤੀ ਦਾ ਖੂਨ ਖੋਲ ਰਿਹਾ ਸੀਗਾ, ਔਰ ਉਸ ਖੂਨ ਖੋਲੇ ਹੋਏ ਖੂਨ ਨੂੰ ਸ਼ਾਂਤ ਕਰਨ ਵਾਸਤੇ ਇੱਕ ਤਰੀਕੇ ਨਾਲ ਜਾਂ ਫਿਰ ਬਦਲਾ ਲੈਣ ਵਾਸਤੇ ਇੰਡੀਆ ਨੇ ਪਾਕਿਸਤਾਨ ਦੇ ਨੌ ਠਿਕਾ ਠਿਕਾਣਿਆਂ ਦੇ ਵਿੱਚ ਉਹ ਰੱਖਿਆ ਜਾ ਰਿਹਾ, ਉਹ ਅੱਤਵਾਦੀ ਠਿਕਾਣੇ ਸੀਗੇ, ਉੱਥੇ ਹਮਲਾ ਕਰਕੇ ਸਾਡੀ ਟੀਮਾਂ, ਸਾਡੇ ਜਹਾਜ਼, ਸਾਰੀ ਚੀਜ਼ਾਂ ਸੇਫ ਵਾਪਸ ਆ ਗਈ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਉਸ ਤੋਂ ਬਾਅਦ ਬਾਰਾਂ ਅਪ੍ਰੈਲ ਨੂੰ ਜਾਂ ਗਿਆਰਾਂ ਮਈ ਨੂੰ, ਦਸ ਮਈ ਨੂੰ, ਦਸ ਮਈ ਨੂੰ ਸੀਜ਼ ਫਾਇਰ ਹੋ ਜਾਂਦਾ।
ਜੀ।
ਹੁਣ ਪਹਿਲੇ ਤੁਸੀਂ ਟਰੰਪ ਉਹਨਾਂ ਦੀ ਗੱਲ ਕਰਕੇ ਆਏ ਹੋ, ਟਰੰਪ ਉਹਨਾਂ ਤਦ ਤੋਂ ਲੈ ਕੇ ਅੱਜ ਤੱਕ ਕਹਿ ਰਹੇ ਕਿ ਇਹ ਸੀਜ਼ ਫਾਇਰ ਮੈਂ ਕਰਾਇਆ, ਇੰਡੀਆ ਨੇ ਕਦੀ ਮੰਨਿਆ ਨਹੀਂ।
ਮੈਂ ਕਰਾਇਆ, ਬਿਲਕੁਲ।
ਲੇਕਿਨ ਟਰੰਪ ਉਹਨਾਂ ਦੇ ਆਉਣ ਨਾਲ ਤੁਸੀਂ ਰਿਸ਼ਤਿਆਂ ਦੇ ਵਿੱਚ ਜਿਹੜੀ ਅਸੀਂ ਗੱਲ ਕਰ ਰਹੇ ਸੀਗੇ ਕਿ ਆਪਰੇਸ਼ਨ ਸਿੰਦੂਰ ਦੇ ਵਿੱਚ ਨਾਂ ਵੀ ਇਸ ਕਰਕੇ ਆਪਰੇਸ਼ਨ ਸਿੰਦੂਰ ਰੱਖਿਆ ਕਿ ਉਹ ਔਰਤਾਂ ਜਿਨ੍ਹਾਂ ਦਾ ਸਿੰਦੂਰ ਪੁਲਵਾਮਾ ਦੇ ਵਿੱਚ ਲੁੱਟਿਆ ਸੀਗਾ, ਪਹਿਲਗਾਮ ਦੇ ਵਿੱਚ ਲੁੱਟਿਆ ਸੀਗਾ, ਉਹ ਉਹਦਾ ਬਦਲਾ ਆਪਰੇਸ਼ਨ ਸਿੰਦੂਰ ਦੇ ਰਾਹੀਂ ਲੈ ਕੇ ਭਾਰਤ ਨੇ ਪੂਰੇ ਦੁਨੀਆ ਨੂੰ ਇਹ ਗੱਲ ਦੱਸਤੀ ਕਿ ਅੱਤਵਾਦ ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰੀਕੇ ਦਾ ਅਸੀਂ ਕੰਪਰੋਮਾਈਜ਼ ਨਹੀਂ ਕਰਾਂਗੇ।
ਪਹਿਲਾਂ ਜੀ ਬਿਲਕੁਲ। ਇੱਕ ਗੱਲ ਹੋਰ ਕਰੀਏ, ਇਸ ਦੇ ਵਿੱਚ ਮਹਿਲਾ ਸਸ਼ਕਤੀਕਰਨ ਦੀ ਗੱਲ ਕਰਨੇ ਆ, ਵੂਮਨ ਐਮਪਾਵਰਮੈਂਟ ਆਈ ਹੈ ਜਦੋਂ ਸਾਡੇ ਪਾਇਲਟਸ ਨੇ, ਜਿਹੜਾ ਕਮਾਂਡਰਸ ਨੇ ਇਹ ਸਾਰਾ ਆਪਰੇਸ਼ਨ ਸਿੰਦੂਰ ਨੂੰ ਕਾਮਯਾਬ ਕੀਤਾ।
ਹਾਂਜੀ, ਹਾਂ, ਹਾਂਜੀ ਹਾਂਜੀ, ਸਾਡੇ ਲੈਫਟੀਨੈਂਟ ਕਰਨਲ ਸੋਫੀਆ ਕੁਰੈਸ਼ੀ ਹੈ ਔਰ ਦੋ ਉਸ ਦੇ ਨਾਲ ਹੋਰ ਵੀ ਮਹਿਲਾ ਕੈਪਟਨ ਸੀਗੀਆਂ ਜਿਨ੍ਹਾਂ ਨੇ ਇਸ ਸੰਦੂਰ ਨੂੰ, ਆਪਰੇਸ਼ਨ ਸੰਦੂਰ ਨੂੰ ਸਫਲ ਬਣਾਇਆ।
ਬਿਲਕੁਲ। ਬਿਲਕੁਲ।
ਔਰ ਪਹਿਲੀ ਵਾਰ ਇਹ ਹੋਇਆ ਕਿ ਔਰਤਾਂ ਜਿਹੜੀਆਂ ਨੇ ਉਹ ਇਸ ਵਿੱਚ ਅੱਗੇ ਆਈਆਂ ਔਰ ਉਹਨਾਂ ਨੇ ਇਸ ਨੂੰ, ਇਸ ਵਾਰ ਨੂੰ ਪੂਰਾ ਇੱਕ ਨਵਾਂ ਰੂਪ ਦਿੱਤਾ।
ਬਿਲਕੁਲ।
ਮਤਲਬ ਸਫਲਤਾ ਤੇ ਸਾਡੀ ਹਾਸਲ ਹੋਈ ਹੈ ਕਿ ਅਸੀਂ ਬਹੁਤ ਸਾਰੇ ਉਹਨਾਂ ਦੇ ਪਾਕਿਸਤਾਨ ਦੇ ਆਪਣੇ ਦੁਸ਼ਮਣਾਂ ਦੇ ਜਿਹੜੇ ਸੈਂਟਰ ਸੀਗੇ ਉਹਨਾਂ ਦੇ ਆਤੰਕਵਾਦੀਆਂ ਦੇ, ਉਹ ਵੀ ਖਤਮ ਕੀਤੇ ਹਨ।
ਬਿਲਕੁਲ ਬਿਲਕੁਲ
ਜੇ ਅਸੀਂ ਤੀਸਰੀ ਗੱਲ ਕਰਦੇ ਹਾਂ ਦੋ ਹਜ਼ਾਰ ਪੱਚੀ ਦੇ ਵਿੱਚ ਕੁੰਭ ਦੇ ਮੇਲੇ ਦੀ, ਮੋਦੀ ਸਰਕਾਰ ਨੇ ਇਸ ਮੇਲੇ ਨੂੰ ਬਹੁਤ ਹੀ ਸਫਲਤਾ ਦੇ ਨਾਲ, ਇਸ ਮੇਲੇ ਦੀ ਸ਼ੁਰੂਆਤ ਹੋਈ, ਇਸ ਮੇਲੇ ਨੂੰ ਬੜੀ ਸਫਲਤਾ ਦੇ ਨਾਲ ਹਰ ਇੱਕ ਘਰ ਦੇ ਵਿੱਚ ਇਸ ਦੇ ਬਾਰੇ ਦੱਸਿਆ ਗਿਆ, ਕਿਵੇਂ ਉੱਥੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ, ਕਿਵੇਂ ਸਾਧੂ ਸੰਤਾਂ ਨੂੰ ਆਪਸ ਦੇ ਵਿੱਚ ਜਿਹੜੇ ਉਹਨਾਂ ਦੀ, ਅਸੀਂ ਇਹ ਨਹੀਂ ਕਹਾਂਗੇ ਕਿ ਉਹਨਾਂ ਨੇ ਆਪਣਾ ਹੀ ਆਤਮਿਕ ਜਿਹੜਾ ਵਿਕਾਸ ਕੀਤਾ ਸੀਗਾ, ਉਸ ਦੇ ਨਾਲ ਸਾਡੇ ਦੇਸ਼ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਮੋਦੀ ਸਰਕਾਰ ਨੇ ਮੰਦਿਰ ਬਣਾਏ ਜਾਂ ਜਿਹੜੇ ਸਾਧੂ ਸੰਤ ਸਾਡੇ ਅੱਗੇ ਆਏ ਨੇ ਉਹਨਾਂ ਬਾਰੇ ਦੱਸਿਆ ਗਿਆ, ਲੋਕਾਂ ਨੂੰ ਚੇਤਾ ਦਿੱਤਾ ਗਿਆ।
ਜੀ। ਜੀ।
ਪਰ ਹਾਂ, ਇੱਕ ਇੱਥੇ ਮਾੜਾ ਵੀ ਹੋਇਆ ਸੀਗਾ ਕਿ ਇਸ ਟਾਈਮ ਬਹੁਤ ਜ਼ਿਆਦਾ ਭਗਦੌੜ ਮੱਚ ਗਈ ਸੀਗੀ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਸਦਾ ਨੁਕਸਾਨ।
ਭਗਦੜ ਮਚੀ ਸੀ ਜੀ, ਪਰ ਉਹਨੂੰ ਵੀ ਬੜੇ ਵਧੀਆ ਤਰੀਕੇ ਨਾਲ ਉਸ ਵਕਤ ਸਰਕਾਰ ਨੇ ਟੈਕਲ ਕੀਤਾ ਸੀਗਾ ਔਰ ਸਭ ਕੁਝ ਜੋ ਵੀ ਉਸ ਦੇ ਵਿੱਚ ਮੌਤਾਂ ਹੋਈਆਂ ਸੀ ਬੜੇ ਪਹਿਚਾਨ ਕੇ ਉਹਨਾਂ ਦੇ ਘਰਦਿਆਂ ਤੱਕ ਪਹੁੰਚਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਤੱਕ ਸਰਕਾਰ ਨੇ ਕਰਵਾਇਆ ਸੀਗਾ।
ਹਾਂਜੀ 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 ਹਾਂਜੀ
ਇਹ ਬਹੁਤ ਸਾਰੀਆਂ ਚੀਜ਼ਾਂ ਉਸ ਹੋਈਆਂ ਸੀ, ਲੇਕਿਨ ਇੱਕ ਜਗ੍ਹਾ ਦੇ ਉੱਤੇ ਕਰੋੜਾਂ ਦੀ ਪਬਲਿਕ ਨੂੰ ਇਕੱਠ ਕਰਕੇ ਇਸ ਤਰੀਕੇ ਦੇ ਨਾਲ ਆਪਣੇ ਆਪ ਦੇ ਵਿੱਚ ਮਨਾਉਣਾ ਬੜਾ ਵੱਡਾ ਜਿਹੜਾ ਹੈ ਸਰਕਾਰ ਦਾ ਉੱਦਮ ਤੇ ਉਪਰਾਲਾ ਮੰਨਿਆ ਜਾਂਦਾ।
ਹਾਂਜੀ
ਲੇਕਿਨ ਮੈਂ ਉਸੇ ਚੀਜ਼ ਨੂੰ ਅੱਗੇ ਲੈ ਕੇ ਆਵਾਂਗਾ, ਆਪਰੇਸ਼ਨ ਸਿੰਦੂਰ ਨੂੰ। ਇੱਕ ਸਖਤ ਮੈਸੇਜ ਜਿਹੜਾ ਸਰਕਾਰ ਵੱਲੋਂ ਪਾਕਿਸਤਾਨ ਨੂੰ ਜਾਂ ਦੂਸਰੇ ਦੁਸ਼ਮਣ ਦੇਸ਼ਾਂ ਨੂੰ, ਕਿਉਂਕਿ ਟਰਕੀ ਨੇ ਵੀ ਉਸ ਵਕਤ ਉਹਨਾਂ ਦੀ ਹਮਾਇਤ ਕੀਤੀ ਸੀਗੀ, ਇੱਕ ਬੜਾ ਵੱਡਾ ਮੈਸੇਜ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ ਔਰ ਸਰਕਾਰ ਦੀ ਇਸ ਦੇ ਵਿੱਚ ਸਫਲਤਾ ਨੂੰ ਤੁਸੀਂ ਗਿਣਦੇ ਹੋ ਵੀ ਵਾਕਈ ਬਹੁਤ ਵੱਡਾ ਸਟੈਪ ਸੀ ਔਰ ਬੜੀ ਵੱਡੀ ਸਫਲਤਾ ਮਿਲੀ?
ਦੇਖੋ, ਇਹ ਸਫਲਤਾ ਕਿਉਂਕਿ ਆਤੰਕੀਆਂ ਠਿਕਾਣੇ ਨੂੰ ਇੱਕ ਝਟਕੇ ਦੇ ਵਿੱਚ ਖਤਮ ਕਰ ਦੇਣਾ, ਨੌ ਆਤੰਕਵਾਦੀ ਦੇ ਠਿਕਾਣੇ ਸੀਗੇ ਜਿਨ੍ਹਾਂ ਨੂੰ ਖਤਮ ਕੀਤਾ ਗਿਆ ਸੀਗਾ, ਔਰ ਇਹ ਇੱਕ ਇੱਕ ਤਰੀਕੇ ਨਾਲ ਵਰਲਡ ਵਾਸਤੇ ਮੈਸੇਜ ਸੀਗਾ ਕਿ ਇੰਡੀਆ ਕੈਪੇਬਲ ਹੈਗਾ, ਅਗਰ ਕੋਈ ਸਾਡੇ ਦੇਸ਼ ਦੇ ਉੱਤੇ ਬੁਰੀ ਨਜ਼ਰ ਰੱਖੇਗਾ ਤੇ ਅਸੀਂ ਉਹਦੇ ਘਰ 'ਚ ਘੁਸ ਕੇ ਮਾਰਾਂਗੇ।
ਜੀ
ਇਹ ਮੈਸੇਜ ਜਿਹੜੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇਣਾ ਚਾਹੁੰਦੇ ਸੀਗੇ, ਉਹ ਬਖੂਬੀ ਦਿੱਤਾ ਵੀ।
ਜੀ, ਬਖੂਬੀ। ਇੱਕ ਇਹਨਾਂ ਦੀ ਗੱਲ ਨੂੰ ਵਧਾਵਾਂ ਵੀ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਕੁੰਭ ਦਾ ਮੇਲਾ ਬੜੇ ਉਹਦੇ ਨਾਲ ਮਨਾਇਆ ਗਿਆ, ਬੜੀ ਸ਼ਾਨੋ ਸ਼ੌਕਤ ਦੇ ਨਾਲ ਉਸ ਜਗ੍ਹਾ ਤੇ, ਔਰ ਇੰਨੇ ਲੋਕਾਂ ਨੂੰ ਵਾਕਈ ਇਕੱਠ ਨੂੰ ਇਕੱਠਾ ਕਰਕੇ ਕੰਟਰੋਲ ਕਰਕੇ ਇਸ ਤਰ੍ਹਾਂ ਦਾ ਬੜਾ ਹਿਸਾਬ ਦੇ ਨਾਲ ਮੇਲਾ ਕਰਾਉਣਾ ਬੜਾ ਮਤਲਬ ਵੱਡੀ ਸੀ, ਕਿਉਂਕਿ ਇਹਨੂੰ ਮਹਾਕੁੰਭ ਕਿਹਾ ਗਿਆ ਸੀਗਾ, ਜਿਹੜੇ ਕਹਿੰਦੇ ਨੇ ਇੱਕ ਸੌ ਚੁਤਾਲੀ ਸਾਲ ਦੇ ਬਾਅਦ ਉੱਥੇ ਲੱਗਿਆ ਸੀਗਾ। ਨਾਲ ਹੀ ਨਾਲ ਮੈਂ ਇੱਕ ਹੋਰ ਚੀਜ਼ ਕਰਾਂ ਵੀ ਜਿੱਥੇ ਜਨਵਰੀ ਮਹੀਨੇ ਦੇ ਵਿੱਚ ਸ਼ੁਰੂਆਤ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਧਾਰਮਿਕ ਸਮਾਗਮ ਇਹ ਮਹਾਕੁੰਭ ਦਾ ਹੋਇਆ, ਉੱਥੇ ਹੀ ਪੰਜਾਬ ਤੇ ਦਿੱਲੀ ਦੀ ਧਰਤੀ ਤੇ ਅਖੀਰਲੇ ਵਕਤ ਜਦੋਂ ਨਵੰਬਰ ਮਹੀਨਾ ਚੱਲ ਰਿਹਾ ਸੀਗਾ ਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਿਵਸ ਵੀ ਸਰਕਾਰ ਵੱਲੋਂ ਜਿਹੜੀ ਹੈ, ਚਾਹੇ ਕੇਂਦਰ ਸਰਕਾਰ ਨੇ ਦਿੱਲੀ 'ਚ ਮਨਾਇਆ, ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ। ਇਹ ਵੀ ਸਮਾਗਮ ਹੋਏ, ਕਿਤੇ ਨਾ ਕਿਤੇ ਬਹੁਤ ਵਧੀਆ ਉਪਰਾਲੇ ਇਹਨਾਂ ਨੂੰ ਗਿਣੇ ਜਾ ਸਕਦੇ ਆ, ਲੋਕਾਂ ਦੇ ਵਿੱਚ ਵਧੀਆ ਮੈਸੇਜ ਇਸ ਸਾਲ ਦੇ ਵਿੱਚ ਗਿਆ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਭਾਰਤ, ਜਿੱਦਾਂ ਕਹਿੰਦੇ ਆ ਨਾ ਵੀ ਡਾਈਵਰਸੀ ਡਾਈਵਰਸਿਟੀ ਦਾ ਇੱਕ ਦੇਸ਼ ਹੈਗਾ, ਜਿਹਦੇ ਵਿੱਚ ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ ਔਰ ਹਰ ਧਰਮ ਦੇ ਲੋਕ ਆਪਣਾ ਤਿਉਹਾਰ, ਆਪਣੀ ਖੁਸ਼ੀ, ਆਪਣਾ ਗਮ, ਆਪਣੀ ਸਾਰੀ ਚੀਜ਼ਾਂ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਆਬਜ਼ਰਵ ਵੀ ਕਰਦੇ ਨੇ।
ਜੀ, ਬਿਲਕੁਲ।
ਤੇ ਮਹਾਕੁੰਭ ਤੋਂ ਜਿਹੜੀ ਗੱਲ ਸ਼ੁਰੂ ਹੋਈ, ਉਹ ਨਵੰਬਰ ਮਹੀਨੇ ਦੇ ਵਿੱਚ ਜਿਹੜੀ ਤੁਸੀਂ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਢੇ ਤਿੰਨ ਸੌ ਸ਼ਹਾਦੀ ਸ਼ਹੀਦੀ ਦੀ ਜਿਹੜਾ ਸਮਾਗਮ ਸੀਗਾ, ਉਹਦੇ ਵਿੱਚ ਪੂਰਾ ਦੇਸ਼ ਇੱਕ ਨਜ਼ਰ ਆਇਆ ਔਰ ਦੇਸ਼ ਦੇ ਵਿੱਚ ਜਿਹੜੀ ਧਾਰਮਿਕ ਇੱਕ ਤਰੀਕੇ ਨਾਲ ਜਿਹੜੀ ਸਾਂਝ ਹੈਗੀ ਹੈ, ਉਹ ਇੱਕ ਵਾਰ ਫੇਰ ਉਜਾਗਰ ਹੋਈ।
ਜੀ, ਸਾਢੇ ਤਿੰਨ ਸੌ ਸਾਲਾਂ ਚ, ਬਿਲਕੁਲ ਬਿਲਕੁਲ, ਜੀ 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 ਬਿਲਕੁਲ। ਅੱਜ ਕੱਲ੍ਹ ਵੀ ਦੋਸਤੋ ਅਸੀਂ ਜਾਣਦੇ ਕਿ ਜਦੋਂ ਤੁਸੀਂ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਹੋ, ਅੱਜ ਅੱਜ ਵੀ ਜਿਹੜਾ ਹੈ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸ਼ਹਾਦਤ ਦਿਹਾੜਾ ਜਿਹੜਾ ਹੈ ਉੱਥੇ ਮਨਾਇਆ ਜਾ ਰਿਹਾ ਹੈ, ਜਿੱਥੇ ਅੱਜ ਵੀ ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਆ ਕੇ ਸੰਗਤ ਨਤਮਸਤਕ ਹੋ ਰਹੀ ਹੈ। ਬਹੁਤ ਵਧੀਆ ਉਪਰਾਲੇ ਇੰਤਜ਼ਾਮ ਸਰਕਾਰਾਂ ਵੱਲੋਂ ਕੀਤੇ ਗਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਨੇ। ਸਾਲ ਦੇ ਵਿੱਚ ਅਜਿਹੀਆਂ ਚੀਜ਼ਾਂ, ਕਿਉਂਕਿ ਕਿਹਾ ਜਾਂਦਾ ਹੈ ਭਾਰਤ ਤਾਂ ਔਰ ਖਾਸ ਕਰਕੇ ਪੰਜਾਬ ਤਾਂ ਹੈ ਹੀ ਤਿਉਹਾਰਾਂ ਦਾ ਦੇਸ਼ ਹੈ, ਹੈ ਹੀ ਜਿਹੜਾ ਹੈ ਤੇ ਅਲੱਗ-ਅਲੱਗ ਫੈਸਟੀਵਲਸ ਹੁੰਦੇ ਨੇ, ਲੇਕਿਨ ਜਿਹੜੇ ਇਸ ਵਕਤ ਸ਼ਤਾਬਦੀ ਸਮਾਰੋਹ ਮਨਾਏ ਗਏ ਉਹ ਆਪਣੇ ਆਪ ਦੇ ਵਿੱਚ ਜਿਹੜਾ ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਇਸ ਸ਼ਹੀਦੀ ਸਮਾਗਮ ਸੀਗਾ ਜਾਂ ਫਿਰ ਕੁੰਭ ਦਾ ਮੇਲਾ ਸੀ ਜਿਹਨੂੰ ਮਹਾਕੁੰਭ ਦਾ ਨਾਂ ਦਿੱਤਾ ਗਿਆ ਸੀਗਾ, ਇਹ ਆਪਣੇ ਆਪ ਦੇ ਵਿੱਚ ਵਿਲੱਖਣ ਸਨ, ਜਿਸ ਦੇ ਵਿੱਚ ਜਿੱਥੇ ਆਸਥਾ ਦੇ ਵਿੱਚ ਆਸਥਾ ਦੇ ਕੁੰਭ ਦੇ ਵਿੱਚ ਕਰੋੜਾਂ ਲੋਕਾਂ ਨੇ ਜਾ ਕੇ ਡੁਬਕੀ ਲਗਾਈ ਗੰਗਾ ਦੇ ਵਿੱਚ, ਉੱਥੇ ਹੀ ਜਿਹੜਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੇ ਚਾਂਦਨੀ ਚੌਕ ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਜਾ ਕੇ ਵੀ ਲੱਖਾਂ ਕਰੋੜਾਂ ਲੋਕਾਂ ਨੇ ਜਿਹੜੀ ਆ ਆਪਣੀ ਸ਼ੀਸ਼ ਨਵਾ ਕੇ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ, ਜਿਨ੍ਹਾਂ ਕਰਕੇ ਜਿਨ੍ਹਾਂ ਕਰਕੇ ਮੈਂ ਫਿਰ ਕਹਾਂ ਜਿਨ੍ਹਾਂ ਕਰਕੇ ਅੱਜ ਅਸੀਂ ਇਸ ਕਾਬਲ ਹੋਏ ਹਾਂ ਕਿ ਇਸ ਮੰਚ ਤੋਂ ਅੱਜ ਅਸੀਂ ਇਹ ਚਰਚਾ ਕਰ ਰਹੇ ਹਾਂ ਤੇ ਤੁਹਾਡੇ ਨਾਲ ਅੱਜ ਗੱਲਬਾਤ ਕਰਕੇ ਸਾਂਝੀ ਕਰ ਰਹੇ ਹਾਂ। ਲੇਕਿਨ ਨਾਲ ਹੀ ਨਾਲ ਅਸੀਂ ਗੱਲ ਕਰੀਏ ਮਹਿਲਾ ਸਸ਼ਕਤੀਕਰਨ ਦੀ ਗੱਲ ਕਰ ਰਹੇ ਸੀਗੇ, ਇਸ ਸਾਲ ਦੇ ਵਿੱਚ ਇੱਕ ਅਜਿਹੀ ਚੀਜ਼ ਵਾਪਰੀ ਜਿਹੜੀ ਕਦੀ ਬਹੁਤ ਘੱਟ ਹੋਈ ਸੀਗੀ, ਮਹਿਲਾ ਕ੍ਰਿਕਟ ਟੀਮ ਨੇ ਟੀ ਟਵੰਟੀ ਵਰਲਡ ਕੱਪ ਜਿੱਤਿਆ। ਮੈਂ ਮੈਂ ਜੈਂਟਸ ਨੇ ਵੀ ਜਿੱਤਿਆ, ਮੈਂ ਉਹਨਾਂ ਨਾਲ ਗੱਲ ਕਰਾਂਗਾ, ਲੇਕਿਨ ਮੈਂ ਮਹਿਲਾ ਦੀ ਕਰਾਂਗਾ, ਮਹਿਲਾਵਾਂ ਨੇ ਵੀ ਇੱਕ ਝੰਡਾ ਜਿਹੜਾ ਹੈ ਉਹ ਗੱਡਿਆ ਜੇਕਰ ਖੇਡਾਂ ਦੀ ਗੱਲ ਕਰੀਏ।
ਬੜੇ ਸਾਲਾਂ ਬਾਅਦ ਸਾਡੇ ਜਿਹੜੀ ਇੰਡੀਆ ਦੀ world women world cricket team ਸੀਗੀ, ਉਹਨੇ ਇਸ ਪ੍ਰਾਪਤੀ ਨੂੰ ਹਾਸਲ ਕੀਤਾ ਹੈ। ਔਰ ਮਤਲਬ ਇਹ ਇਹਦੇ ਵਿੱਚ ਜਿਹੜੀਆਂ ਉਹ ਮਹਿਲਾਵਾਂ ਸੀਗੀਆਂ ਜਿਹੜੀਆਂ ਕਿ ਕਿੰਨੇ ਸਾਲਾਂ ਤੋਂ ਲੱਗੀਆਂ ਹੋਈਆਂ ਸੀ ਲਗਾਤਾਰ ਮਿਹਨਤ ਕਰਨ ਦੇ ਵਿੱਚ, ਔਰ ਮੈਨੂੰ ਲੱਗਦਾ ਕਿ ਇਹ ਸਾਡੇ ਵਰਲਡ ਦੇ ਵਿੱਚ ਇੱਕ ਪ੍ਰਾਪਤੀ ਹੈ ਸਾਡੇ ਇੰਡੀਆ ਦੀ ਕਿ ਮਹਿਲਾ ਕ੍ਰਿਕਟ ਟੀਮ ਜਿਹੜੀ ਹੈ ਉਸਨੇ ਵਿਸ਼ਵ ਕੱਪ ਜਿੱਤਿਆ ਔਰ ਸਾਡੇ ਦੇਸ਼ ਨੂੰ ਇੱਕ ਨਵੀਂ ਪ੍ਰਾਪਤੀ ਦਿੱਤੀ ਹੈ।
ਜੀ।
ਔਰ ਨਵੇਂ ਹਾਂਜੀ ਹਾਂਜੀ
ਔਰ ਜਿਹੜੀ ਕਦੀ ਨਾ ਹਾਰਨ ਵਾਲੀ ਆਸਟ੍ਰੇਲੀਆ ਦੀ ਵੂਮਨ ਟੀਮ ਨੂੰ ਸੈਮੀ ਫਾਈਨਲ ਦੇ ਵਿੱਚ ਹਰਾਣਾ ਆਪਣੇ ਆਪ ਦੇ ਵਿੱਚ ਫਾਈਨਲ ਜਿੱਤਣ ਨਾਲੋਂ ਵੀ ਵੱਡੀ ਖੁਸ਼ੀ ਸੀ।
ਔਰ ਅੱਠ ਔਰ ਔਰ ਅੱਠ ਟੀਮਾਂ ਸੀਗੀਆਂ ਉਸ ਦੇ ਵਿੱਚ।
ਹਾਂ ਬਿਲਕੁਲ,
ਜੇ ਅਸੀਂ ਇਸ ਪ੍ਰਾਪਤੀ ਨੂੰ ਲਈਏ ਤੇ ਦੂਸਰੇ ਪਾਸੇ ਅਸੀਂ ਇਹ ਵੀ ਲੈਂਦੇ ਹਾਂ ਕਿ ਸਾਡੇ ਸੁਨੀਤਾ ਵਿਲੀਅਮ ਜਿਹੜੇ ਛੇ ਮਹੀਨੇ ਤੋਂ ਨਾਸਾ ਦੇ ਤੋਂ ਗਏ ਸੀਗੇ ਸਪੇਸ ਦੇ ਵਿੱਚ, ਔਰ ਉਹ ਉੱਥੇ ਵੀ ਰਹੇ ਨੇ ਅਤੇ ਉਹਨਾਂ ਨੇ ਬੜੀ ਸਫਲਤਾ ਦੇ ਨਾਲ ਉੱਥੋਂ ਦੇ ਸਾਰੇ ਪ੍ਰਯੋਗ ਜਿਹੜੇ ਨੇ, ਜਿੰਨੇ ਵੀ ਉਹਨਾਂ ਨੂੰ ਜਾਣਕਾਰੀ ਚਾਹੀਦੀ ਸੀ ਸਪੇਸ 'ਤੇ ਕਿਵੇਂ ਰਿਹਾ ਜਾਣਾ, ਉਹ ਸਾਰਾ ਬੜਾ ਵਧੀਆ ਹਾਸਲ ਕੀਤਾ।
ਹਾਂ ਉਹ ਵੀ ਵਾਪਸ ਆਏ ਸੀ ਫੈਬਰੂਅਰੀ ਚ, ਬਿਲਕੁਲ। ਸਪੇਸ ਤੋਂ ਸ਼ੁਰੂ ਕਰਾਂਗੇ। ਭਾਰਤ ਦੀ ਵੱਡੀ ਬੜੀ ਪ੍ਰਾਪਤੀ ਜਦੋਂ ਸੁਧਾਂਸ਼ੂ ਜੀ ਸ਼ੁਕਲਾ ਸੁਧਾਂਸ਼ੂ ਸ਼ੁਕਲਾ ਜਿਹੜੇ ਆ ਉਹ ਸਪੇਸ ਦੇ ਵਿੱਚ ਜਾ ਕੇ ਸਪੇਸ ਨੂੰ ਸਪੇਸ ਸ਼ਟਲ ਨੂੰ ਆਪ ਡਰਾਈਵ ਕਰਕੇ, ਜਿਹਨੂੰ ਕਹਿੰਦੇ ਆ ਚਲਾ ਕੇ, ਆਪ ਐਜ਼ ਏ ਪਾਇਲਟ ਉੱਥੇ ਪੁੱਜ ਕੇ ਉਹਨਾਂ ਨੇ ਪੂਰਾ ਜਿਹੜਾ ਹੈ ਦੇਖਿਆ ਔਰ ਆਪਣੇ ਆਪ ਦੇ ਵਿੱਚ ਇੱਕ ਬੜੇ ਗੌਰਵਮਈ ਕਸ਼ਣ ਜਿਹਨੂੰ ਕਹਿ ਸਕਦੇ ਆ, ਪਲ ਜਿਹੜੇ ਸੀਗੇ ਮਾਣ ਮੱਤੇ ਪਲ ਹੈ, ਉਹ ਇਹਨਾਂ ਨੂੰ ਗਿਣਿਆ ਜਾ ਸਕਦਾ ਸੀ। ਇਸੇ ਸਾਲ ਦੇ ਵਿੱਚ ਉਹ ਪ੍ਰਾਪਤੀ ਹੋਈ ਹੈ
ਵੈਸੇ ਇਸ ਸਾਲ ਦੇ ਵਿੱਚ ਇਹ ਪ੍ਰਾਪਤੀ ਜਿਹਦਾ ਜ਼ਿਕਰ ਤੁਸੀਂ ਕਰ ਰਹੇ ਹੋ ਸ਼ੁਕਲਾ ਜੀ, ਜਿਸ ਤਰੀਕੇ ਨਾਲ ਉਹ ਗਏ ਸੀਗੇ ਔਰ ਜਦੋਂ ਆਏ ਸੀਗੇ ਦੋਨੋਂ, ਪਿਛਲੇ ਸਾਲ ਆਪਾਂ ਚੰਦਰਯਾਨ ਦਾ ਲਾਂਚ ਦੇਖਿਆ, ਉਹ ਪਿਛਲੇ ਸਾਲ ਦੀ ਬਹੁਤ ਵੱਡੀ ਉਪਲਬਧੀ ਸੀਗੀ, ਤੇ ਐਤਕੀ ਜਿਹੜੇ ਸ਼ੁਕਲਾ ਜੀ ਸਾਡੇ ਗਏ ਸੀ ਔਰ ਉਹਨਾਂ ਦਾ ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਆਏ। ਬਿਲਕੁਲ ਵੱਡੀ ਪ੍ਰਾਪਤੀ, ਹਾਂ ਐਕਸੀਅਮ ਫੋਰ ਮਿਸ਼ਨ ਦਾ ਨਾਂ ਦਿੱਤਾ ਗਿਆ ਸੀ। ਬਿਲਕੁਲ,
ਔਰ ਮੇਰੇ ਖਿਆਲ ਨਾਲ ਸਪੇਸ ਦੀ ਫੀਲਡ ਦੇ ਵਿੱਚ ਇੰਡੀਆ ਹਰ ਸਾਲ ਹਰ ਸਾਲ ਨਵੀਂ ਇੱਕ ਉਪਲਬਧੀ ਹਾਸਿਲ ਕਰ ਰਿਹਾ, ਨਵੀਂ ਹਾਈਟ ਹਾਸਿਲ ਕਰ ਰਿਹਾ, ਔਰ ਆਉਣ ਵਾਲੇ ਟਾਈਮ ਵਿੱਚ ਅਸੀਂ ਸਪੇਸ ਦੀ ਟੈਕਨੋਲੋਜੀ ਦੇ ਵਿੱਚ ਮੇਰੇ ਖਿਆਲ ਨਾਲ ਨੰਬਰ ਵਨ ਕੰਟਰੀ ਵੀ ਹੋ ਸਕਦੇ।
ਹਾਂ ਬਿਲਕੁਲ। ਪੰਦਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਜਦੋਂ ਸਭ ਤੋਂ ਪਹਿਲਾਂ ਪਹਿਲੇ ਜਿਹੜੇ ਗਏ ਸੀਗੇ ਉਹਨਾਂ ਨੇ ਵੀ ਜਾ ਕੇ ਕਿਹਾ ਸੀ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਰਾਕੇਸ਼ ਸ਼ਰਮਾ ਨੇ ਵੀ ਉੱਪਰੋਂ ਕਿਹਾ ਸੀ।
ਰਾਕੇਸ਼ ਸ਼ਰਮਾ ਦੀ ਗੱਲ ਕਰ ਰਹੇ।
ਉਸੇ ਤਰ੍ਹਾਂ ਦੀ ਇੱਕ ਅਭਿਵਿਅਕਤੀ ਜਦੋਂ ਮੋਦੀ ਸਾਹਿਬ ਨਾਲ ਗੱਲਬਾਤ ਕਰ ਰਹੇ ਸੀ ਸ਼ੁਕਲਾ ਜੀ, ਤਾਂ ਇਹੀ ਕਿਹਾ ਸੀ ਵੀ ਮੈਂ ਇਹ ਸਮਝ ਸਕਦਾ ਵੀ ਸਾਰੀ ਦੁਨੀਆ ਦੇ ਵਿੱਚ ਜੋ ਤਿਰੰਗੇ ਦੀ ਸ਼ਾਨ ਹੈ, ਅਜਿਹੀ ਸ਼ਾਨ ਕਿਸੇ ਹੋਰ ਦੀ ਨਹੀਂ ਹੋ ਸਕਦੀ ਹੈ। ਵੀ ਆਪਣੇ ਆਪ ਦੇ ਵਿੱਚ ਬੜੇ ਮਾਣ ਮੱਤੇ ਪਲ ਜਦੋਂ ਅਸੀਂ ਇਸ ਜਗ੍ਹਾ ਤੇ ਪੁੱਛਿਆ। ਹੁਣ ਮੈਂ ਦੂਸਰਾ ਨਾਲ ਹੀ ਜੋੜਦਾ, ਇਹਨਾਂ ਨਾਲ ਗੱਲ ਕਰ ਰਿਹਾ ਸੀਗਾ ਮੈਂ ਵੂਮੈਨਸ ਕ੍ਰਿਕਟ ਟੀਮ ਦੀ, ਮੈਂ ਮੈਨਸ ਕ੍ਰਿਕਟ ਟੀਮ ਨੇ ਵੀ ਝੰਡਾ ਗੱਡਿਆ ਜੀ, ਉਹਨਾਂ ਨੇ ਵੀ ਟੀ ਟਵੰਟੀ ਵਰਲਡ ਕੱਪ ਜਿਹੜਾ ਹੈ ਉਹ ਜਿੱਤਿਆ। ਬੜੀ ਦੇਰ ਦੀ ਖੁਆਇਸ਼ ਸੀਗੀ ਕਿ ਰੋਹਿਤ ਸ਼ਰਮਾ ਦੀ ਅਗਵਾਈ ਦੇ ਵਿੱਚ ਕੋਈ ਦੇਸ਼ ਜਿਹੜਾ ਹੈ ਕਿਤੇ ਨਾ ਕਿਤੇ ਵਨ ਡੇ ਵਨ ਡੇ ਜਿੱਤਿਆ ਉਹਨਾਂ ਨੇ, ਆਪਣਾ ਜਿੱਤੇ ਤੇ ਉਸ ਨੂੰ ਮਤਲਬ ਹਾਸਲ ਕੀਤਾ ਇਸ ਸਾਲ ਦੇ ਵਿੱਚ।
ਨਹੀਂ, ਦੇਖੋ, ਕੁੜੀਆਂ ਦੀ ਜੀਤ ਦੋ ਹਜ਼ਾਰ ਪੱਚੀ ਦੇ ਵਿੱਚ ਆਪਾਂ ਜ਼ਿਆਦਾ ਡਿਸਕਸ ਇਸ ਕਰਕੇ ਕਰ ਰਹੇ ਹਾਂ ਕਿ ਉਹ ਜਿਹੜੀ ਜਿੱਤ ਮਿਲੀ ਸੀ ਨਾ, ਉਹ ਆਪਣੇ ਆਪ ਵਿੱਚ ਦੇਸ਼ ਦੇ ਵਿੱਚ ਕੁੜੀਆਂ ਨੂੰ ਉਹਨਾਂ ਦਾ ਬਣਦਾ ਸਥਾਨ ਨਹੀਂ, ਬਲਕਿ ਜਿਸ ਸਥਾਨ ਦੇ ਉੱਤੇ ਉਹ ਪਹੁੰਚ ਸਕਦੀਆਂ ਉਹਨਾਂ ਦੇ ਵਾਸਤੇ ਉਹ ਸਥਾਨ ਰਿਜ਼ਰਵ ਰੱਖਿਆ ਜਾਏ, ਐਦਾਂ ਦੀ ਇੱਕ ਮਾਹੌਲ ਬਣਿਆ।
ਜੀ ਜੀ ਬਿਲਕੁਲ।
ਔਰ ਮੁੰਡਿਆਂ ਨੇ ਤਾਂ ਚਲੋ ਪਹਿਲੇ ਵੀ ਜਿੱਤੇ ਹੋਏ ਨੇ, ਪਰ ਕੁੜੀਆਂ ਦੀ ਜਿੱਤ ਉਹ ਆਪਣੇ ਆਪ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ।
ਨਹੀਂ, ਪੰਜਾਹ ਪੰਜਾਹ ਦਾ ਦੇਖੋ, ਪੰਜਾਹ ਪੰਜਾਹ ਦਾ ਜਿੱਤਣਾ ਆਪਣੇ ਆਪ ਦੇ ਵਿੱਚ ਬੜਾ ਵੱਡਾ ਸੀ, ਕਿਉਂਕਿ ਜਦੋਂ ਉੱਨੀ ਸੌ ਤਿਰਾਸੀ ਦੇ ਵਿੱਚ ਜਿੱਤਿਆ ਸੀ ਨਾ ਕਪਿਲ ਦੇਵ ਦੀ ਅਗਵਾਈ ਦੇ ਵਿੱਚ, ਫਿਰ ਧੋਨੀ ਦੀ ਅਗਵਾਈ ਦੇ ਵਿੱਚ ਜਦੋਂ ਵਰਲਡ ਕੱਪ ਜਿੱਤੇ ਸੀਗੇ, ਉਸ ਵਕਤ ਕ੍ਰਿਕਟ ਟੀਮ ਨੂੰ ਹੋਰ ਹਿਸਾਬ ਨਾਲ ਦੇਖਿਆ ਜਾਂਦਾ। ਅੱਜ ਜਿਹੜੀ ਹੈ ਸਾਡੇ ਵਿਰੋਧੀ ਜਿਹੜੇ ਆ ਜ਼ਿਆਦਾ ਸਟਰੋਂਗ ਮੰਨੇ ਜਾਂਦੇ ਨੇ ਵੀ ਹੁਣ ਕ੍ਰਿਕਟ ਜਿਸ ਤਰ੍ਹਾਂ ਹਾਕੀ ਕਦੇ ਭਾਰਤ ਦੀ ਐਸੀ ਜੇਤੂ ਹੁੰਦੀ ਸੀਗੀ ਗੇਮ ਜਿਹਨੂੰ ਕੋਈ ਜਿੱਤ ਹੀ ਨਹੀਂ ਸੀ ਸਕਦਾ, ਇਸੇ ਤਰ੍ਹਾਂ ਇੱਕ ਵਕਤ ਆ ਗਿਆ ਸੀ ਕਪਿਲ ਦੇਵ ਤੋਂ ਬਾਅਦ ਜਿਹੜਾ ਹੈਗਾ ਵੀ ਭਾਰਤ ਦੀ ਟੀਮ ਇੱਕ ਸਟਰੋਂਗ ਟੀਮ ਬਣ ਕੇ ਉੱਭਰੀ ਸੀ। ਨਹੀਂ ਤਾਂ ਕਪਿਲ ਦੇਵ ਦੀ ਜਿੱਤਣ ਤੋਂ ਬਾਅਦ, ਜਿੱਤਣ ਤੋਂ ਪਹਿਲਾਂ ਤਾਂ ਕ੍ਰਿਕਟ ਟੀਮ ਨੂੰ ਇੰਨਾ ਕੋਈ ਜਾਣਦਾ ਸਿਆਣਦਾ ਵੀ ਨਹੀਂ ਸੀਗਾ। ਲੇਕਿਨ ਆਹਿਸਤਾ ਆਹਿਸਤਾ ਅੱਜ ਦੇ ਤਾਰੀਖ ਦੇ ਵਿੱਚ, ਹੁਣ ਅਗਲੇ ਸਾਲ ਜਿਹੜਾ ਹੈ ਛੱਬੀ ਦੇ ਵਿੱਚੋਂ ਜਾ ਕੇ ਫਿਰ ਟੀ ਟਵੰਟੀ ਹੋ ਰਿਹਾ, ਬਹੁਤ ਸਾਰੀਆਂ ਉਮੀਦਾਂ ਉੱਥੇ ਵੀ ਲੱਗੀਆਂ ਨੇ।
ਬਿਲਕੁਲ, ਦੇਸ਼ ਨੇ ਜਿਹੜਾ ਕੁੜੀਆਂ ਨੂੰ ਜਿੱਤਣ ਤੋਂ ਬਾਅਦ ਸਨਮਾਨ ਦਿੱਤਾ, ਹੁਣ ਭਾਵੇਂ ਪੰਜਾਬ ਦੀ ਵੀ ਇਹਦੇ ਵਿੱਚ ਜਿਹੜੀ ਕੈਪਟਨ ਸੀਗੀ ਹਰਮਨਪ੍ਰੀਤ ਕੌਰ, ਉਹ ਸਾਡੀ ਸੀਗੀ, ਈਵਨ ਹਰਿਆਣਾ ਦੀ, ਹਿਮਾਚਲ ਦੀ, ਜਿਹੜੇ ਪੰਜਾਬ ਦੀ ਕੁੜੀ ਹਿਮਾਚਲ ਜਾ ਕੇ ਵੀ ਸੈਟਲ ਹੋਈ ਸੀ, ਉਹਨੂੰ ਵੀ ਪੰਜਾਬ ਨੇ ਪੂਰਾ ਸਨਮਾਨ ਦਿੱਤਾ।
ਬਿਲਕੁਲ
ਔਰ ਮੈਨੂੰ ਇਹ ਲੱਗਦਾ ਹੈ ਕਿ ਉਹ ਸਨਮਾਨ ਨੂੰ ਉਹ ਡਿਜ਼ਰਵ ਵੀ ਕਰਦੇ ਸੀ।
ਬਿਲਕੁਲ।
ਔਰ ਅੱਗੇ ਚੱਲ ਕੇ ਕ੍ਰਿਕਟ ਦੀ ਜਿੱਦਾਂ ਆਈ ਪੀ ਐਲ ਹੁੰਦਾ, ਵੈਸੇ ਤਾਂ ਹੁੰਦਾ, ਲੇਕਿਨ ਜੋ ਤਵੱਜੋ ਆਈ ਪੀ ਐਲ ਨੂੰ ਮਿਲਦੀ ਹੈ, ਉਹ ਹੁਣ ਵਿਮਨ ਕ੍ਰਿਕਟ ਲੀਗ ਨੂੰ ਵੀ ਮਿਲਣੀ ਚਾਹੀਦੀ ਹੈ, ਔਰ ਇਹਦੇ ਵਿੱਚ ਇੱਕ ਜ਼ਬਰਦਸਤ ਤਰੀਕੇ ਨਾਲ ਲੋਕਾਂ ਦਾ ਰੁਝਾਨ ਵੱਧ ਰਿਹਾ।
ਜੀ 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 ਇੱਕ ਗੱਲ ਹੋਰ ਕਰੀਏ ਜਿਹੜੀ ਇਸ ਸਾਲ ਦੇ ਵਿੱਚ ਹੁਣ ਪਿੱਛੇ ਜੇ ਹੋਈ ਹੈ, ਲੋਕ ਸਭਾ ਦੇ ਵਿੱਚ ਪਾਸ ਹੋ ਗਈ ਹੈ, ਰਾਜ ਸਭਾ 'ਚ ਪਾਸ ਹੋ ਗਈ ਹੈ, ਵਿਕਸਿਤ ਭਾਰਤ ਜੀ ਰਾਮ ਜੀ, ਕੀ ਕਹਿਣਾ ਚਾਹੋਗੇ? ਇਸ ਪਤਾ ਤੁਹਾਨੂੰ ਇਸ ਬਾਰੇ? ਜਿਹੜੀ ਮਨਰੇਗਾ ਦੀ ਸਕੀਮ ਹੋ ਗਈ ਸੀ, ਮੈਂ ਤੁਹਾਡੇ ਨਾਲ ਗੱਲ ਕਰਾਂਗਾ ਰਾਜੀਵ ਜੀ। ਮਨਰੇਗਾ ਦਾ ਹਾਲਾਂਕਿ ਕਿਹਾ ਜਾ ਰਿਹਾ ਮਨਰੇਗਾ ਦਾ ਨਾਮ ਬਦਲਿਆ ਗਿਆ, ਲੇਕਿਨ ਇਸ ਦੇ ਵਿੱਚ ਨਵੀਆਂ ਚੀਜ਼ਾਂ ਬੜੀਆਂ ਐਡ ਕੀਤੀਆਂ ਗਈਆਂ।
ਬਹੁਤ ਸਾਰੀ ਨਵੀਆਂ ਚੀਜ਼ਾਂ ਹੈ। ਮਨਰੇਗਾ ਜਿਹੜੀ ਦੋ ਹਜ਼ਾਰ ਪੰਜ ਦੇ ਵਿੱਚ ਸ਼ੁਰੂ ਹੋਈ ਸੀ ਮੇਰੇ ਖਿਆਲ ਨਾਲ, ਉਸ ਦੇ ਵਿੱਚ ਬਹੁਤ ਸਾਰੀ ਸਕੀਮਾਂ, ਉਹਨਾਂ ਸਕੀਮਾਂ ਦੇ ਵਿੱਚ ਕੁਝ ਖਾਮੀਆਂ ਸੀ।
ਜੀ, ਜੀ ਜੀ
ਉਹਨਾਂ ਖਾਮੀਆਂ ਨੂੰ ਨਵੇਂ ਨਾਂ ਦੇ ਰੂਪ ਵਿੱਚ ਹੁਣ ਜਿਹੜਾ ਵਿਕਸਿਤ ਭਾਰਤ ਗਾਰੰਟੀ ਰੋਜ਼ਗਾਰ ਔਰ ਆਜੀਵਿਕਾ ਮਿਸ਼ਨ ਜਿਹੜਾ ਹੈਗਾ, ਉਹਦੇ ਅੰਤਰਗਤ ਨਵਾਂ ਕਾਨੂੰਨ ਬਣਿਆ।
ਜੀ।
ਕਾਨੂੰਨ ਦੇ ਹਿਸਾਬ ਨਾਲ ਜਿਹੜਾ ਸੌ ਦਿਨ ਦਾ ਪਹਿਲੇ ਰੋਜ਼ਗਾਰ ਮਿਲਦਾ ਸੀ ਮਨਰੇਗਾ ਦੇ ਵਿੱਚ, ਹੁਣ ਇੱਕ ਸੌ ਪੱਚੀ ਦਿਨ ਦਾ ਮਿਲੇਗਾ। ਹਾਂ, ਇਹਦੇ ਵਿੱਚ ਕੁਝ ਚੇਂਜਸ ਕੀਤੇ ਗਏ ਨੇ ਕਿ ਜਿਹੜਾ ਇਹਦਾ ਦੁਰਉਪਯੋਗ ਹੋ ਰਿਹਾ ਸੀ, ਦੁਰਵਰਤੋਂ ਹੋ ਰਹੀ ਸੀ ਸਕੀਮ, ਉਹਨੂੰ ਰੋਕ ਕੇ ਸਟੇਟ ਦਾ ਕੰਟਰੀਬਿਊਸ਼ਨ ਵਧਾਇਆ ਗਿਆ।
ਜੀ।
ਇਹਦੇ ਉੱਤੇ ਪੋਲਿਟਿਕਸ ਤੇ ਹੋ ਰਹੀ ਹੈ, ਪਰ ਟੀਚਾ ਜਿਹੜਾ ਔਰ ਖੇਤੀਬਾੜੀ ਨੂੰ ਇਹਦੇ ਨਾਲ ਜੋੜਿਆ ਗਿਆ।
ਜੀ ਜੀ ਜੀ।
ਸਿਰਫ ਹਾਰਵੈਸਟਿੰਗ ਔਰ ਬਿਜਾਈ ਦੇ ਸੀਜ਼ਨ ਨੂੰ ਛੱਡ ਕੇ ਬਾਕੀ ਟਾਈਮ ਵਿੱਚ ਇਹ ਮਨਰੇਗਾ ਸਕੀਮ ਦਾ ਈਵਨ ਐਗਰੀਕਲਚਰ ਸੈਕਟਰ ਦੇ ਵਿੱਚ ਵੀ ਉਪਯੋਗ ਕੀਤਾ ਜਾ ਸਕਦਾ ਹੈ। ਇਹ ਆਪਣੇ ਆਪ ਵਿੱਚ ਸਕੀਮ ਨੂੰ ਸਮਝਣ ਤੋਂ ਬਾਅਦ ਜਦ ਜਦ ਇਹਦਾ ਇੰਪਲੀਮੈਂਟੇਸ਼ਨ ਦੇਖੋਗੇ ਨਾ, ਹੁਣ ਅੱਜ ਅੱਜ ਅਸੀਂ ਛੱਬੀ ਨਵੰਬਰ ਦੇ ਵਿੱਚ ਬੈਠੇ ਹਾਂ, ਛੱਬੀ ਨਵੰਬਰ ਨੂੰ ਪੂਰੇ ਦੇਸ਼ ਦੇ ਵਿੱਚ ਹਰ ਪਿੰਡ ਦੇ ਵਿੱਚ ਗ੍ਰਾਮ ਸਭਾ ਬੁਲਾਉਣ ਦਾ ਸੈਂਟਰਲ ਗਵਰਨਮੈਂਟ ਨੇ ਹੁਕਮ ਦਿੱਤਾ ਸੀਗਾ, ਔਰ ਛੱਬੀ ਦਸੰਬਰ ਛੱਬੀ ਦਸੰਬਰ ਨੂੰ ਦਿੱਤਾ ਸੀਗਾ।
ਜੀ। ਛੱਬੀ ਛੱਬੀ ਦਸੰਬਰ, ਸਤਾਈ ਦਸੰਬਰ ਹੋ ਗਈ ਅੱਜ।
ਔਰ ਇਸ ਤੋਂ ਬਾਅਦ ਜਦ ਲੋਕਾਂ ਤੱਕ ਇਸ ਸਕੀਮ ਦੇ ਬੈਨੀਫਿਟਸ ਪਹੁੰਚਣਗੇ ਤੇ ਉਹਨਾਂ ਦਾ ਕੀ ਰਿਸਪੌਂਸ ਹੁੰਦਾ ਹੈ, ਔਰ ਕੀ ਵਾਕਈ ਉਹ, ਕਿਉਂਕਿ ਹੁਣ ਜਿਹੜੀ ਮਨਰੇਗਾ ਦੀ ਵੀ ਪੇਮੈਂਟ, ਮਨਰੇਗਾ ਤਾਂ ਨਹੀਂ ਹੈ ਹੁਣ ਜੀ ਰਾਮ ਜੀ ਹੈ, ਜੀ ਰਾਮ ਜੀ ਦੀ ਵੀ ਪੇਮੈਂਟ ਉਹ ਡਿਜੀਟਲੀ ਹੋਏਗੀ, ਹਾਜ਼ਰੀ ਲੱਗੇਗੀ ਡਿਜੀਟਲੀ।
ਹਾਂ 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 ਬਿਲਕੁਲ ਡਿਜੀਟਲੀ ਹੋਏਗੀ। ਜੀ,
ਪਹਿਲੇ ਹੁੰਦਾ ਸੀਗਾ ਵੀ ਹਾਜ਼ਰੀਆਂ ਇੱਦਾਂ ਹੀ ਲੱਗ ਜਾਂਦੀ ਸੀ ਕਿ ਫਰਜ਼ੀਵਾੜੇ ਬੜੇ ਹੁੰਦੇ ਸੀਗੇ, ਪਰ ਹੁਣ ਫਰਜ਼ੀਵਾੜੇ ਨੂੰ ਰੋਕਣ ਵਾਸਤੇ ਡਿਜੀਟਲੀ ਸਾਰੀਆਂ ਚੀਜ਼ਾਂ ਅੱਗੇ ਵਧਣਗੀਆਂ।
ਵਧਣਗੇ। ਲੇਕਿਨ ਮੈਂ ਚਲਦੇ ਚਲਦੇ ਜਾਂਦੇ ਜਾਂਦੇ ਤੁਹਾਡੇ ਕੋਲ ਅਖੀਰ ਦੇ ਵਿੱਚ ਇੱਕ ਹੋਰ ਬੜੀ ਘਟਨਾ ਪੰਜਾਬ ਦੇ ਲਈ ਦੁਖਦਾਈ ਵਾਪਰੀ ਹੈ। ਵੈਸੇ ਤਾਂ ਬਹੁਤ ਸਾਰਾ ਕੁਝ ਹੋਇਆ, ਬਈ ਦੇਸ਼ ਦੇ ਬਹੁਤ ਸਾਰੇ ਜਿਹੜੇ ਫਿਲਮੀ ਸਟਾਰ ਸੀਗੇ, ਉਹ ਕਈ ਉੱਘੇ ਸਟਾਰ ਜਿਹੜੇ ਆ ਉਸ ਇਸ ਸਾਲ ਦੇ ਵਿੱਚ ਸਾਥ ਛੱਡ ਗਏ, ਲੇਕਿਨ ਇੱਕ ਸਟਾਰ ਜਿਹੜਾ ਪੰਜਾਬ ਦੇ ਨਾਲ ਜੁੜਿਆ ਸੀ ਧਰਮਿੰਦਰ, ਤੇ ਇੱਕ ਹੋਰ ਜਿਹੜਾ ਸਾਰੀ ਦੁਨੀਆ ਦਾ ਸਟਾਰ ਸੀਗਾ ਰਤਨ ਟਾਟਾ।
ਹਾਂਜੀ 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 ਧਰਮ
ਉਸ ਦਾ ਨਾਂ ਰਤਨ ਸੀ, ਲੇਕਿਨ ਉਹ ਰਤਨ ਉਹ ਸੱਚਮੁੱਚ ਉਹ ਭਾਰਤ ਲਈ ਰਤਨ ਸੀ।
ਹਾਂਜੀ ਹਾਂਜੀ ਉਹ ਸੱਚਮੁੱਚ ਉਹ ਸੱਚਮੁੱਚ ਦੇ ਰਤਨ ਸੀਗੇ, ਕਿਉਂਕਿ ਉਹਨਾਂ ਨੇ ਬਹੁਤ ਸਾਰੀਆਂ ਸਾਡੇ ਭਾਰਤ ਨੂੰ ਬਹੁਤ ਸਾਰੀਆਂ ਸੁਵਿਧਾਵਾਂ ਦਿੱਤੀਆਂ ਨੇ।
ਉਹਨਾਂ ਦੇ ਲਈ ਕੀ ਕਹਿਣਾ ਚਾਹੋਗੇ? ਜੀ,
ਜੇ ਅਸੀਂ ਉਡਾਨ ਵਾਲੇ ਪਾਸੇ ਜਾਂਦੇ ਹਾਂ ਕਿ ਬਹੁਤ ਸਾਰੀਆਂ ਉਹਨਾਂ ਦੀਆਂ ਪਲੇਨਸ ਜਿਹੜੀਆਂ ਨੇ ਉਹਦੇ ਵਿੱਚ ਹੈ, ਜਾਂ ਬਹੁਤ ਸਾਰੀਆਂ ਸਾਨੂੰ ਸੁਵਿਧਾਵਾਂ ਦਿੱਤੀਆਂ, ਜਿਵੇਂ ਕਿ ਰਤਨ ਟਾਟਾ ਦੇ ਅੰਡਰ ਅਸੀਂ ਇਲੈਕਟ੍ਰੋਨਿਕਸ ਦੀ ਜੇ ਗੱਲ ਕਰਦੇ ਹਾਂ ਜਾਂ ਸਾਡੇ ਕੱਪੜੇ ਦੀ ਗੱਲ ਕਰਦੇ ਹਾਂ, ਉਹ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੀ ਫੈਕਟਰੀਆਂ ਸ਼ੁਰੂ ਕੀਤੀਆਂ ਔਰ ਉਹਦਾ ਲੋਕਾਂ ਤੱਕ ਪਹੁੰਚਾਇਆ ਉਹਨੂੰ।
ਮੈਂ ਧਰਮਿੰਦਰ ਜੀ ਬਾਰੇ ਤੁਹਾਡੇ ਨਾਲ ਗੱਲ ਕਰਾਂਗਾ ਨਾਲ ਚਲਦੇ ਚਲਦੇ, ਕਿਉਂਕਿ ਦੁਖਦਾਈ ਘਟਨਾ ਇੱਕ ਹੋਰ ਵਾਪਰੀ ਸੀ ਜਦੋਂ ਏਅਰ ਇੰਡੀਆ ਦਾ ਪਲੇਨ ਕ੍ਰੈਸ਼ ਹੋ ਗਿਆ ਸੀ। ਉਸ ਬਾਰੇ ਵੀ ਚਲਦੇ ਚਲਦੇ ਵੀ ਇੱਕ ਐਸੀ ਘਟਨਾ ਜਿਸ ਨੇ ਇੱਕ ਵਾਰ ਚੋਰ ਕੇ ਰੱਖ ਦਿੱਤਾ ਸੀ ਪੂਰੇ ਵਿਸ਼ਵ ਨੂੰ, ਜਿਸ ਦੇ ਵਿੱਚ ਦੋ ਸੌ ਸੱਤਰ ਤੋਂ ਉੱਪਰ ਮੌਤਾਂ ਹੋ ਗਈਆਂ ਸੀਗੀਆਂ। ਉਹ ਵੀ ਇੱਕ ਘਟਨਾ ਸੀਗੀ ਦੋ ਹਜ਼ਾਰ ਪੱਚੀ ਦੀ ਦੁਖਦਾਈ ਘਟਨਾ ਜੀ।
ਵੈਸੇ ਤੁਸੀਂ ਗੱਲ ਧਰਮਿੰਦਰ ਉਹਨਾਂ ਦੀ ਕੀਤੀ ਹੈ, ਧਰਮਿੰਦਰ ਉਹਨਾਂ ਦੇ ਜਾਣ ਨਾਲ ਇੱਕ ਇੱਕ ਤਰੀਕੇ ਨਾਲ ਫਿਲਮ ਇੰਡਸਟਰੀ ਦਾ ਇੱਕ ਸਦੀ ਦਾ ਅੰਤ ਹੋਇਆ, ਔਰ ਪੰਜਾਬ ਦੇ ਨਾਲ ਉਹਨਾਂ ਦਾ ਪਿਆਰ ਤੇ ਪੰਜਾਬੀਆਂ ਦਾ ਉਹਨਾਂ ਵਾਸਤੇ ਪਿਆਰ, ਇਹ ਦੋਨੋਂ ਹੀ ਬਿਲਕੁਲ ਸਿਰਾ ਲਾਉਂਦੇ ਨੇ ਜਿਹਨੂੰ ਕਹਿੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ
ਔਰ ਧਰਮਿੰਦਰ ਨਾਲ ਮੈਨੂੰ ਵੀ ਮਿਲਣ ਦਾ ਮੌਕਾ ਕਾਫੀ ਵਾਰ ਮਿਲ ਚੁੱਕਿਆ ਹੈ, ਔਰ ਜਦੋਂ ਵੀ ਉਹਨਾਂ ਨੂੰ ਮਿਲਦੇ ਸੀਗੇ ਤੇ ਇੱਕ ਨਈ ਨਵੀਂ ਊਰਜਾ ਔਰ ਪੰਜਾਬੀਆਂ ਦੇ ਪ੍ਰਤੀ ਉਹਨਾਂ ਦਾ ਪਿਆਰ, ਉਹ ਜ਼ਰੂਰ ਉਹਨਾਂ ਦੀ ਸਾਰੀ ਗੱਲਾਂ ਦੇ ਵਿੱਚ ਲੱਗਦਾ ਸੀਗਾ।
ਜੀ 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 ਜੀ
ਜਸਵਿੰਦਰ ਭੱਲਾ ਦਾ ਵੀ ਨਾਂ ਆਪਾਂ ਲੈਣਾ ਭੁੱਲ ਗਏ, ਉਹ ਵੀ ਸਾਡੇ ਨਾਲ ਵਿਛੋੜਾ ਐਸੀ ਸਾਲ ਦੇ ਕੇ ਗਏ ਨੇ।
ਬਿਲਕੁਲ ਬਿਲਕੁਲ ਉਹ ਪੰਜਾਬ ਦਾ ਸਟਾਰ ਸੀ, ਬਿਲਕੁਲ।
ਔਰ
ਮੈਂ ਕਿਹਾ ਮੈਂ ਕਿਹਾ ਵੀ ਬਹੁਤ ਸਾਰੇ ਸਟਾਰ ਸਾਡੇ ਨਾਲ ਵਿਛੜੇ, ਲੇਕਿਨ ਇੱਕ ਐਸੇ ਸੀਗੇ ਧਰਮਿੰਦਰ ਜੀ, ਲੇਕਿਨ ਨਾਲ ਹੀ ਨਾਲ ਉਹਨਾਂ ਦੋ ਸੌ ਸੱਤਰ ਤੋਂ ਉੱਪਰ ਜਿਹੜੇ ਸ਼ਹੀਦ ਜਿਹੜੇ ਕਹਿ ਹੁੰਦੇ ਉਸ ਪਲੇਨ ਕ੍ਰੈਸ਼ ਦੇ ਵਿੱਚ ਹੋਏ ਆ, ਉਹ ਵੀ ਆਪਣੇ ਆਪ ਦੇ ਇੱਕ ਬਹੁਤ ਵੱਡੀ ਘਟਨਾ ਸੀ।
ਸਾਡੇ।
ਸੋ ਦੋਸਤੋ, ਇਹ ਸਨ ਕੁਝ ਘਟਨਾਵਾਂ ਜਿਹੜੀਆਂ ਅਸੀਂ ਆਪਣੇ ਸਮੇਂ ਦੇ ਵਿੱਚ ਆਪਣੇ ਮਾਹਿਰਾਂ ਦੇ ਨਾਲ ਜਿਨ੍ਹਾਂ ਦਾ ਲੇਖਾ ਜੋਖਾ ਕਰ ਸਕੇ। ਬਹੁਤ ਸਾਰੀਆਂ ਘਟਨਾਵਾਂ, ਜਿਸ ਤਰ੍ਹਾਂ ਅੱਜ ਕੱਲ੍ਹ ਵੀ ਯੂਕਰੇਨ ਰੂਸ ਦਾ ਜੰਗ ਚੱਲ ਰਿਹਾ ਹੈ, ਗਾਜ਼ਾ ਫਿਲਿਸਤੀਨ ਪੱਟੀ, ਇਹ ਵੀ ਇੱਥੇ ਵੀ ਜਿਹੜੀ ਹੈ ਯੁੱਧ ਚੱਲ ਰਹੇ ਨੇ। ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਕੌਮਾਂਤਰੀ ਪੱਧਰ ਤੇ ਜਾਂ ਭਾਰਤ ਦੇ ਆਪਣੇ ਕੌਮੀ ਪੱਧਰ ਤੇ ਹੋਰ ਵੀ ਘਟੀਆਂ ਹੋਣਗੀਆਂ, ਤੁਹਾਡੀ ਨੌਲੇਜ 'ਚ ਹੈ ਹੋਣਗੀਆਂ ਵੀ ਸਾਡੇ, ਲੇਕਿਨ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਉਹਨਾਂ ਘਟਨਾਵਾਂ ਵੱਲ ਦਾ ਵੀ ਜ਼ਿਕਰ ਕਰੀਏ ਜਾਂ ਉਹਨਾਂ ਦਾ ਲੇਖਾ ਜੋਖਾ ਕਰੀਏ, ਲੇਕਿਨ ਜਿੰਨੀਆਂ ਅਸੀਂ ਕਰ ਸਕਦੇ ਸੀਗੇ ਆਪਣੇ ਸਮੇਂ ਦੇ ਵਿੱਚ ਅਸੀਂ ਉਹ ਮੁੱਖ ਘਟਨਾਵਾਂ ਨੂੰ ਤੁਹਾਡੇ ਨਾਲ ਸਾਂਝਾ ਕੀਤਾ ਹੈ। ਤੇ ਇਸ ਸਾਲ ਦੇ ਵਿੱਚ ਸਾਡਾ ਸਲਾਮ, ਕਿਉਂਕਿ ਹੁਣ ਮਿਲਾਂਗੇ ਤੁਹਾਨੂੰ ਨਵੀਂ ਚਰਚਾ ਦੇ ਨਾਲ ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ। ਆਗਾਜ਼ ਕਰਦੇ ਹੋਏ ਅੱਜ ਦੀ ਚਰਚਾ ਦਾ, ਮੈਡਮ ਹਰਕਮਲ ਜੀ ਤੇ ਰਾਜੀਵ ਭਾਸਕਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਦੋਸਤੋ, ਅੱਜ ਹੀ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹੋਏ ਅੱਜ ਦੀ ਚਰਚਾ ਦੀ ਪੂਰੀ ਟੀਮ ਹੁਣ ਤੁਹਾਡੇ ਤੋਂ ਇਜਾਜ਼ਤ ਚਾਹੁੰਦੀ ਹੈ। ਬਹੁਤ ਬਹੁਤ ਧੰਨਵਾਦ, ਨਮਸਕਾਰ।